ਹੁਣੇ ਤੁਸੀਂ ਥੋੜ੍ਹੀ ਦੇਰ ਪਹਿਲਾਂ ਨਾ ਗੱਲ ਕੀਤੀ ਆ ਡਿਪਰੈਸ਼ਨ ਦੀ, ਸਟ੍ਰੈਸ ਦੀ, ਕਿ ਇਹੀ ਮੇਨ ਜੜ੍ਹ ਆ, ਤੇ ਭਾਵੇਂ ਉਹ ਐਲੋਪੈਥੀ 'ਚ ਕਹਿ ਲਈਏ, ਆਯੁਰਵੇਦਾ 'ਚ ਕਹਿ ਲਈਏ, ਹਰ ਇੱਕ ਜਿਹੜਾ ਡਾਕਟਰ ਆ ਉਹ ਕਹਿੰਦਾ ਇਹੀ ਆ ਕਿ ਸਟ੍ਰੈਸ, ਡਿਪਰੈਸ਼ਨ ਆ ਜਿਹੜਾ ਬਿਮਾਰੀਆਂ ਦੀ ਜੜ੍ਹ ਆ, ਬਿਮਾਰੀਆਂ ਦੀ ਮਾਂ ਹੈ। ਹਾਂਜੀ। ਤੇ ਹੋਮਿਓਪੈਥੀ ਦੇ ਵਿੱਚ ਇਸ ਚੀਜ਼ ਦਾ ਇਲਾਜ ਹੈ? ਤੁਸੀਂ ਕਿਵੇਂ ਦੇਖਦੇ ਹੋ ਡਿਪਰੈਸ਼ਨ ਨੂੰ, ਸਟ੍ਰੈਸ ਨੂੰ? ਸਾਡੀ ਕਮਿਊਨਿਟੀ ਦੇ ਵਿੱਚ ਬਹੁਤ ਸਾਰੇ ਕੇਸ ਆ, ਪਰ ਇਸ ਮੁੱਦੇ ਤੇ ਗੱਲਬਾਤ ਬੜੀ ਘੱਟ ਹੁੰਦੀ ਆ। ਕੀ ਕਹੋਗੇ?
ਮੈਂ ਨਾ ਐਕਚੁਅਲੀ, ਹਰਮਨ ਜੀ, ਤੁਹਾਨੂੰ ਨਾ ਇੱਕ ਇਹਦੇ ਤੇ ਇੱਕ ਫੁੱਲ ਟਾਈਮ ਟੌਪਿਕ ਦੇਣਾ ਚਾਹਨਾ। ਜੀ। ਇਹਦੇ ਚ ਬਹੁਤ ਸਾਰੇ ਕਾਰਨ ਹੈਗੇ ਆ। Stress is the part of the life. ਇਹ ਇੱਕ ਪਾਰਟ ਹੈ ਸਾਡੀ ਜ਼ਿੰਦਗੀ ਦਾ, ਕਿਉਂਕਿ ਬਿਨਾਂ ਸਟ੍ਰੈਸ ਤੋਂ ਜ਼ਿੰਦਗੀ ਨਹੀਂ ਚੱਲ ਸਕਦੀ। ਕਿ ਜੇ ਤੁਸੀਂ ਸਟ੍ਰੈਸ ਨਹੀਂ ਹੋਊਗੀ, ਤੁਸੀਂ ਜ਼ਿੰਦਗੀ ਚਲਾਉਣੀ ਨਹੀਂ, ਕਿਉਂਕਿ ਤੁਹਾਡੇ ਤੇ ਸਟ੍ਰੈਸ ਹੀ ਨਹੀਂ ਆਉਣੀ, ਤੁਸੀਂ ਕਹਿਣਾ ਵੀ ਆਪਾਂ ਕੀ ਕਰਾਉਣਾ ਵੀ। ਇਸ ਕਰਕੇ stress is the part of the life, but stress ਓਨੀ ਲਓ ਜਿੰਨੀ ਅਸੀਂ ਹੈਂਡਲ ਕਰ ਸਕਦੇ ਹਾਂ। ਜੀ। ਮਾਈਗ੍ਰੈਂਟ ਕੰਟਰੀਜ਼ ਦੇ ਵਿੱਚ ਜਿਹੜਾ ਹੈਗਾ ਆ, ਜਦੋਂ ਅਸੀਂ ਦੇਖੋ ਆਪਣੀ ਕੰਟਰੀ ਨੂੰ ਛੱਡਦੇ ਹਾਂ, ਉਹਦੇ ਵਿੱਚ ਮੈਂ ਦੱਸਣਾ ਚਾਹੂੰਗਾ ਤੁਹਾਨੂੰ ਕਿ ਜਿਹੜਾ ਅਸੀਂ ਜਦੋਂ ਕੰਟਰੀ ਛੱਡਿਆ, ਜੇ ਤਾਂ ਛੋਟੀ ਉਮਰ ਹੋਊਗੀ, ਅੰਡਰ 20 ਹੋਵਾਂਗੇ, ਸਾਨੂੰ ਕੋਈ ਬੋਦਰ ਨਹੀਂ ਹੈਗਾ। ਅਸੀਂ ਕਹਿਣਾ ਚਲ ਆਪਾਂ ਨੂੰ ਕੀ ਫਰਕ ਪੈਂਦਾ, ਜੇ ਦੋ ਪੈਸੇ ਆ ਗਏ ਤਾਂ ਵੀ ਠੀਕ ਹੈ, ਨਹੀਂ ਆਏ ਤਾਂ ਵੀ ਠੀਕ ਹੈ। ਜਿਹੜਾ 20 ਤੋਂ 30 ਸਾਲ ਦੀ ਏਜ ਹੁੰਦੀ ਹੈ, ਉਹਦੇ ਵਿੱਚ ਇਹ ਹੁੰਦਾ ਹੈ ਕਿ ਘਰਦਿਆਂ ਨੇ ਪਿੱਛੋਂ ਜਦੋਂ ਤੋਰਨਾ ਹੈ ਕਿਸੇ ਬੱਚੇ ਨੂੰ 20 ਸਾਲ ਦੀ ਉਮਰ ਦੇ ਵਿੱਚ ਜਾਂ 25 ਸਾਲ ਦੀ ਉਮਰ ਦੇ ਵਿੱਚ ਜਾਂ 26 ਸਾਲ ਦੀ ਜਾਂ 28 ਸਾਲ ਦੀ ਏਜ ਦੇ ਵਿੱਚ ਤੋਰਨਾ ਹੈ, ਉਹਨਾਂ ਨੇ ਕਹਿਣਾ, "ਪੁੱਤ, ਤੇਰਾ ਵਿਆਹ ਅਸੀਂ ਆ ਕੇ ਤਾਂ ਕਰਾਂਗੇ ਜੇ ਤੂੰ ਕਮਾ ਕੇ ਲਿਆਊਂਗਾ ਉੱਥੋਂ।" ਜੀ। ਉਸ ਵੇਲੇ ਉਸ ਬੰਦੇ ਨੂੰ ਆ ਕੇ ਸਟ੍ਰੈਸ ਪੈ ਜਾਂਦੀ ਵੀ ਮੈਂ ਪੈਸੇ ਜਿਹੜੇ ਕਮਾਣੇ ਔਰ ਮੈਂ ਵਧੀਆ ਜਾ ਕੇ ਆਪਣਾ ਲਾਈਫ ਸਟਾਈਲ ਬਣਾਉਣਾ, ਮੈਂ ਘਰਦਿਆਂ ਨੂੰ ਆਹ ਚੀਜ਼ ਬਣਾ ਕੇ ਦੇਣੀ, ਮੈਂ ਇੰਨੇ ਪੈਸੇ ਪਿੱਛੇ ਭੇਜਣੇ, ਇੱਦਾਂ ਕਰਨਾ, ਉੱਦਾਂ ਕਰਨਾ। ਉਹ ਸਟ੍ਰੈਸ ਦੇ ਵਿੱਚ ਸਟਰਗਲ ਕਰਦਾ। ਜਦ ਕਿ ਇਹਨਾਂ ਕੰਟਰੀਆਂ ਦੇ ਵਿੱਚ 8 ਘੰਟੇ ਤੋਂ ਵੱਧ ਕੰਮ ਕਰਨਾ ਜਿਹੜਾ ਇਲੀਗਲ ਹੈ। ਜੀ। ਐਵਰੀ ਡੇ। ਔਰ 8 ਘੰਟੇ ਤੋਂ ਵੱਧ ਤੁਸੀਂ ਕੰਮ ਕਰਦੇ ਹੋ, ਤੁਸੀਂ ਆਪਣੇ ਆਪ ਨੂੰ ਟੌਰਚਰ ਕਰਦੇ ਹੋ, ਫਿਰ ਸਟ੍ਰੈਸ ਵੀ ਲੈਂਦੇ ਆ। ਹੁਣ ਇੰਡੀਆ ਤਾਂ ਹੈ ਨਹੀਂ ਹੈ ਜਾਂ ਕੋਈ ਦੂਸਰੇ ਕੰਟਰੀ ਤਾਂ ਹੈ ਨਹੀਂ ਹੈ ਜਿਹਦੇ ਵਿੱਚ ਬੈਠ ਕੇ ਚੁੱਪ ਰਹੇ ਆਰਾਮ ਨਾਲ, ਜਿਹੜਾ ਠੀਕ ਹੈ 2 ਘੰਟੇ ਕੰਮ ਕਰ ਲਿਆ, 4 ਘੰਟੇ ਰੈਸਟ ਕਰ ਲਈ, ਇੱਦਾਂ ਤਾਂ ਇੱਥੇ ਹੈ ਨਹੀਂ। ਜੀ। ਤੇ ਇਸ ਕਰਕੇ ਅਸੀਂ ਆਪਣੇ ਆਪ ਨੂੰ ਜਿਹੜਾ ਸਟ੍ਰੈਸ ਦੇ ਵਿੱਚ ਖੁਦ ਲੈ ਕੇ ਜਾਂਦੇ ਹਾਂ, ਉਸ ਸਟ੍ਰੈਸ ਦੇ ਵਿੱਚ ਕਿ ਸਾਡੇ ਕੋਲ ਜੇ 20-22 ਸਾਲ ਦਾ ਕੋਈ ਆਇਆ, ਉਹਨੇ 5-7 ਸਾਲ ਦੇ ਵਿੱਚ ਜਿਹੜਾ ਖੂਬ ਪੈਸਾ ਕਮਾਉਣਾ, ਕਮਾ ਕੇ ਜਿਹੜਾ ਆ ਵਧੀਆ ਵਿਆਹ ਕਰਨਾ, ਇਹ ਆਹ ਕਰਨਾ, ਉਹ ਕਰਨਾ, ਫਿਰ ਘਰਦਿਆਂ ਦੇ ਕਈ ਜਿਹੜੇ ਆ ਉਹ ਕਮਿਟਮੈਂਟਸ ਹੈਗੀਆਂ, ਉਹ ਪੂਰੀਆਂ ਕਰਨੀਆਂ। ਉਹ ਜਿਹੜੀ ਸਟ੍ਰੈਸ ਹੈ ਸਾਡੀ ਸੈਲਫ ਕ੍ਰੀਏਟਡ ਸਟ੍ਰੈਸ ਹੈਗੀ ਹੈ। ਉਸ ਤੋਂ ਉਹ ਬੰਦਾ ਜਿਹੜਾ ਜਦੋਂ ਉਹ ਇਸ ਉਮਰ ਦੇ ਵਿੱਚ ਆਉਂਦਾ ਹੈ, ਉਹ ਕਹਿੰਦਾ, "ਯਾਰ, ਆਪਣਾ ਕੰਮ ਹੈ ਸਿਰਫ ਕੰਮ ਕਰਨਾ।" ਜਦੋਂ 30 ਤੋਂ 40 ਸਾਲ ਦਾ ਬੰਦਾ ਆਉਂਦਾ ਹੈ, ਉਹ ਜਿਹੜਾ ਹੈ ਉਹ ਬੰਦਾ ਇਹ ਉਸ ਲਾਈਫ ਸਟਾਈਲ ਨੂੰ ਐਕਸੈਪਟ ਨਹੀਂ ਕਰਦਾ, ਕਿਉਂਕਿ ਉਹਨੇ 30 ਸਾਲ ਤੱਕ ਤਾਂ ਕੰਮ ਕੀਤਾ ਹੀ ਨਹੀਂ। ਜੀ। ਜਦੋਂ 30 ਤੋਂ 40 ਸਾਲ ਦੇ ਵਿੱਚ ਆਉਂਦਾ ਹੈ, ਅਗਾਂਹ ਬੱਚੇ ਵੀ ਨਾਲ ਲੈ ਆਉਂਦਾ, ਨਾਲ ਉਹਦੇ ਤੇ ਜਿਹੜਾ ਹੈਗਾ ਵਾਈਫ ਵੀ ਨਾਲ ਆ ਜਾਣੀ, ਫਿਰ ਪਿੱਛੋਂ ਫੈਮਿਲੀ ਦਾ ਪ੍ਰੈਸ਼ਰ ਹੋਣਾ ਵੀ ਸਾਨੂੰ ਵੀ ਸੱਦ ਲੈ ਵੀ ਉੱਥੇ। ਜੀ। ਤੇ ਉਹ ਬੰਦਾ ਜਿਹੜਾ ਐਕਸੈਪਟ ਨਹੀਂ ਕਰ ਪਾਉਂਦਾ ਉਹਨਾਂ ਚੀਜ਼ਾਂ ਨੂੰ, ਉਹ ਕਹਿੰਦਾ, "ਕਿੱਥੇ ਮੈਂ ਫਸ ਗਿਆ ਆ ਕੇ।" ਜਦੋਂ ਉਹ ਬੰਦਾ ਫਸ ਜਾਂਦਾ, ਉਹ ਫਿਰ ਹੋਰ ਸਟ੍ਰੈਸ ਦੇ ਵਿੱਚ ਜਾਂਦਾ ਹੈ।
ਅੱਛਾ, ਉਹਦੇ ਵਿੱਚ ਕੀ ਹੁੰਦਾ, 40 ਸਾਲ ਤੋਂ ਬਾਅਦ ਜਿਹੜਾ ਆ, ਅਗੇਨ ਜਿਹੜਾ 40 ਸਾਲ ਤੱਕ ਦੀ ਏਜ ਜਿਹੜੀ ਚੜ੍ਹਦੀ ਏਜ ਹੁੰਦੀ ਹੈ, 40 ਸਾਲ ਤੋਂ ਬਾਅਦ ਜਿਹੜਾ ਆ ਉਹ ਹਾਰਮੋਨ ਜਿਹੜੇ ਸ਼ਰਿੰਕ ਹੋਣੇ ਸ਼ੁਰੂ ਹੋ ਜਾਂਦੇ ਆ। ਬੰਦਾ ਜਿਹੜਾ ਆ ਉਹਦੇ ਹਾਰਮੋਨ ਜਦੋਂ ਸ਼ਰਿੰਕ ਹੋਣਗੇ, ਦਿਮਾਗ ਛੋਟਾ ਹੁੰਦਾ ਚਲਾ ਜਾਂਦਾ। ਉਹਨੂੰ ਇੱਕੋ ਹੀ ਚੀਜ਼ ਪੈ ਜਾਂਦੀ ਕਿ ਮੈਂ ਆਪਣਾ ਘਰ-ਬਾਰ ਬਣਾ ਲਵਾਂ, ਮੈਂ ਆਹ ਕਰ ਲਵਾਂ, ਮੈਂ ਉਹ ਕਰ ਲਵਾਂ। ਉਹਦੇ ਵਿੱਚ 50 55 ਸਾਲ ਤੱਕ ਬੰਦਾ ਜਿਹੜਾ ਉਹਦੇ 'ਚ ਫਸਿਆ ਰਹਿ ਜਾਂਦਾ। ਤੇ ਉਹਨੂੰ ਸਟ੍ਰੈਸ ਹੋਰ ਹੁੰਦੀ ਹੈ। ਹੁਣ ਇਹਨੂੰ ਸਟ੍ਰੈਸ ਨੂੰ ਅਸੀਂ ਇਹ ਸੈਲਫ ਕ੍ਰੀਏਟਡ ਸਟ੍ਰੈਸਸ ਹੈਗੀਆਂ ਔਰ ਲਾਈਫ ਸਟਾਈਲ ਅਡਾਪਟ ਕਰਨ ਦੀਆਂ ਹੈਗੀਆਂ ਕਿ ਇਹ ਅਸੀਂ ਦੂਸਰੇ ਕੰਟਰੀ ਦਾ ਲਾਈਫ ਸਟਾਈਲ ਕਿੱਦਾਂ ਅਡਾਪਟ ਕਰ ਰਹੇ ਹਾਂ। ਜਦੋਂ ਉਹ ਸਟ੍ਰੈਸ ਜਿਹੜੀ ਆ ਉਹ ਬਿਲਡ ਅਪ ਹੁੰਦੀ ਹੁੰਦੀ, 20 ਸਾਲ ਦਾ ਬੰਦਾ ਆਇਆ, ਉਹ 30 ਸਾਲ ਦੀ ਏਜ ਤੱਕ ਹੋਰ ਸਟ੍ਰੈਸ ਸੀਗੀ, 40 ਦੀ ਵਿੱਚ ਹੋਰ ਆਈ, 40 ਤੋਂ ਬਾਅਦ ਸਟ੍ਰੈਸ ਜਿਹੜੀ ਆ ਉਹ ਚੇਂਜ ਹੋ ਗਈ, ਹੋਰ ਜ਼ਿਆਦਾ ਸਟ੍ਰੈਸ ਹੋ ਗਈ, ਕਿਉਂਕਿ ਨਾਲ ਜਿਹੜਾ ਇੱਕ ਦੂਜੇ ਦੇ ਚੱਲਣਾ ਉਹ ਜਿਹੜਾ ਆ ਉਹ ਬਹੁਤ ਮੁਸ਼ਕਲ ਹੋ ਜਾਂਦਾ। ਕਈ ਵਾਰ ਬੰਦੇ ਦੀ ਕਪੈਸਿਟੀ ਤੋਂ ਉੱਪਰ ਚਲਾ ਜਾਂਦਾ ਤਾਂ ਸਟ੍ਰੈਸ ਜ਼ਿਆਦਾ ਹੁੰਦੀ ਹੈ। ਉਹਦੇ ਵਿੱਚ ਆਪਾਂ ਕੀ ਕਰਦੇ ਹਾਂ? ਅਸੀਂ ਕਹਿੰਦੇ ਨੀਂਦ ਦੀ ਗੋਲੀ ਲੈ ਕੇ ਸੌਂ ਜਾਓ। ਅਸੀਂ ਕਹਿੰਦੇ ਯਾਰ ਕੋਈ ਹੋਰ ਨਹੀਂ ਕੁਛ ਵੀ, ਰਿਲੈਕਸੇਸ਼ਨ ਦਾ ਕੋਈ ਕੈਪਸੂਲ ਲੈ ਲਓ, ਸੌਂ ਜਾਓ। ਸ਼ਰਾਬ ਪੀ ਲਓ ਜਾਂ ਕੋਈ ਡਰੱਗ ਇਦਾਂ ਦੀ ਲੈ ਲਓ ਜਿਹਦੇ ਨਾਲ ਜਿਹੜਾ ਬਾਡੀ ਰਿਲੈਕਸ ਹੋ ਜਾਵੇ, ਮਾਈਂਡ ਰਿਲੈਕਸ ਹੋ ਜਾਵੇ। ਬਟ ਉਹਨੂੰ ਆਪਾਂ ਕੰਟਰੋਲ ਕਰ ਰਹੇ ਹਾਂ। ਜਦੋਂ ਅਸੀਂ ਕੰਟਰੋਲ ਕਰ ਰਹੇ ਹਾਂ ਉਸ ਚੀਜ਼ ਨੂੰ, ਜਦੋਂ ਇੱਕ ਚੀਜ਼ ਨੂੰ ਬੰਨ੍ਹ ਕੇ ਅਸੀਂ ਰੱਖਿਆ ਹੋਇਆ, ਜਦੋਂ ਉਸ ਚੀਜ਼ ਨੇ ਜੋ ਵੀ ਜੋ ਡਰੱਗ ਲੈ ਰਹੇ ਆ ਤੁਸੀਂ ਜਾਂ ਅਲਕੋਹਲ ਯੂਜ਼ ਕਰ ਰਹੇ ਆ ਜਾਂ ਕੋਈ ਇਦਾਂ ਦਾ ਸਬਸਟੈਂਸ ਤੁਸੀਂ ਯੂਜ਼ ਕਰਦੇ ਪਏ ਆ ਰਿਲੈਕਸ ਕਰਨ ਨੂੰ, ਉਸ ਨੇ ਜਦੋਂ ਕੰਟਰੋਲ ਕਰਨਾ ਛੱਡ ਦੇਣਾ, ਤੁਹਾਨੂੰ ਜਿਹੜੀ ਸਟ੍ਰੈਸ ਬਿਲਡ ਅਪ ਹੋਰ ਹੋ ਜਾਣੀ, ਐਂਗਜ਼ਾਇਟੀ, ਡਰ ਲੱਗਣ ਲੱਗ ਜਾਣਾ। ਫਿਰ ਡਰ ਆਊਗਾ ਵੀ ਨਹੀਂ ਯਾਰ, ਮੈਂ ਕਿਤੇ ਇਹ ਨਾ ਹੋਵੇ ਮੇਰੇ ਨਾਲ ਕੁਝ ਹੋ ਜਾਵੇ। ਫਿਰ ਉਹ ਜਦੋਂ ਡਰ ਆਊਗਾ, ਫਿਰ ਉਹਦੇ ਚ ਕਨਫਿਊਜ਼ਨ ਹੋਊਗਾ ਕਿ ਉਹ ਬੰਦਾ ਕਨਫਿਊਜ਼ ਚ ਹੋ ਗਿਆ। ਪਹਿਲਾਂ ਸਟ੍ਰੈਸ ਸੀਗਾ, ਫਿਰ ਐਂਗਜ਼ਾਇਟੀ ਚ ਆ, ਫਿਰ ਬੰਦਾ ਕਨਫਿਊਜ਼ ਹੋਣਾ ਸ਼ੁਰੂ ਹੋ ਗਿਆ। ਜਦੋਂ ਕਨਫਿਊਜ਼ ਹੋਣਾ ਸ਼ੁਰੂ ਹੁੰਦਾ, ਫਿਰ ਉਹ ਲੜਨਾ, ਇੱਕ ਦੂਜੇ ਦੇ ਨਾਲ ਝਗੜਾ ਸ਼ੁਰੂ ਹੁੰਦਾ। ਫਿਰ ਫੈਮਲੀਆਂ ਦੇ ਵਿੱਚ ਜਿਹੜੇ ਇਦਾਂ ਵਾਇਲੈਂਸ ਹੋਣੀ ਜਾਂ ਝਗੜੇ ਹੋਣੇ ਇੱਕ ਦੂਜੇ ਦੇ ਨਾਲ, ਇਸ ਤਰ੍ਹਾਂ ਦੀ ਚੀਜ਼ਾਂ ਜਿਹੜੀਆਂ ਹੈਗੀਆਂ ਸਟ੍ਰੈਸ ਦੇ ਅੰਡਰ ਜਿਹੜੀਆਂ ਬਹੁਤ ਸਾਰੇ ਐਪੀਸੋਡਸ ਆਉਂਦੇ ਆ ਬੰਦੇ ਦੇ। ਪਰ ਇਹ ਹੈਗਾ ਕਿ ਉਹਨੂੰ ਅਗੇਨ ਹੋਮਿਓਪੈਥੀ ਬਹੁਤ ਹੀ ਬਹੁਤ ਹੀ ਜ਼ਿਆਦਾ ਜਿਹੜੀ ਹੈ ਹੈਲਪਫੁਲ ਹੈਗੀ ਹੈ ਔਰ ਬੰਦਾ ਵਧੀਆ ਲਾਈਫ ਸਟਾਈਲ ਨਾਲ ਜੀ ਸਕਦਾ ਜੇ ਸਟ੍ਰੈਸ ਦੀ ਮੈਡੀਕੇਸ਼ਨਸ ਜਿਹੜੇ ਹੈਗੇ ਆ ਕਿਸੇ ਚੰਗੇ ਹੋਮਿਓਪੈਥਿਕ ਡਾਕਟਰ ਦੇ ਥਰੂ ਲਏ ਜਾਣ ਤਾਂ।
ਤੇ ਕਿੰਨਾ ਕੁ ਲੰਬਾ ਟ੍ਰੀਟਮੈਂਟ ਜਿਹੜਾ ਇਹ ਚੱਲ ਸਕਦਾ?
ਦੇਖੋ, ਹੋਮਿਓਪੈਥੀ ਦੇ ਵਿੱਚ ਅਗੇਨ ਉਹੀ ਚੀਜ਼ ਆਉਂਦੀ ਹੈ ਕਿ ਪਰਸਨ ਟੂ ਪਰਸਨ ਰਿਜ਼ਲਟ ਹੁੰਦੇ ਆ। ਜਿੱਦਾਂ ਮੇਰਾ ਇਮਿਊਨ ਸਿਸਟਮ ਕਿੰਨਾ ਕੁ ਸਟਰੋਂਗ ਹੈਗਾ, ਉਸ ਮੁਤਾਬਕ ਜਿਹੜਾ ਹੈ ਦਵਾਈ ਨੇ ਰਿਸਪੌਂਸ ਕਰਨਾ। ਤੁਹਾਡਾ ਸਿਸਟਮ ਜਿਹੜਾ ਹੈ ਉਹ ਕਿੰਨਾ ਕੁ ਜਿਹੜਾ ਸਟਰੋਂਗ ਹੈਗਾ, ਉਹਨੇ ਉਹਦੇ ਮੁਤਾਬਕ ਕਰਨਾ। ਸੋ ਪਰਸਨ ਟੂ ਪਰਸਨ ਰਿਜ਼ਲਟ ਜਿਹੜੇ ਉਹ ਵੈਰੀ ਹੁੰਦੇ ਆ।
ਜੀ, ਹੁਣੇ ਤੁਸੀਂ ਥੋੜੀ ਦੇਰ ਪਹਿਲਾਂ ਨਾ ਗੱਲ ਕੀਤੀ ਆ ਡਿਪਰੈਸ਼ਨ ਦੀ, ਸਟ੍ਰੈਸ ਦੀ, ਕਿ ਇਹੀ ਮੇਨ ਜੜ੍ਹ ਆ, ਤੇ ਭਾਵੇਂ ਉਹ ਐਲੋਪੈਥੀ ਚ ਕਹਿ ਲਈਏ, ਆਯੁਰਵੇਦਾ ਚ ਕਹਿ ਲਈਏ, ਹਰ ਇੱਕ ਜਿਹੜਾ ਡਾਕਟਰ ਆ ਉਹ ਕਹਿੰਦਾ ਇਹੀ ਆ ਕਿ ਸਟ੍ਰੈਸ, ਡਿਪਰੈਸ਼ਨ ਆ ਜਿਹੜਾ ਬਿਮਾਰੀਆਂ ਦੀ ਜੜ੍ਹ ਆ, ਬਿਮਾਰੀਆਂ ਦੀ ਮਾਂ ਹੈ। ਤੇ ਹੋਮਿਓਪੈਥੀ ਦੇ ਵਿੱਚ ਇਸ ਚੀਜ਼ ਦਾ ਇਲਾਜ ਹੈ? ਤੁਸੀਂ ਕਿਵੇਂ ਦੇਖਦੇ ਹੋ ਡਿਪਰੈਸ਼ਨ ਨੂੰ, ਸਟ੍ਰੈਸ ਨੂੰ? ਸਾਡੀ ਕਮਿਊਨਿਟੀ ਦੇ ਵਿੱਚ ਬਹੁਤ ਸਾਰੇ ਕੇਸ ਆ, ਪਰ ਇਸ ਮੁੱਦੇ ਤੇ ਗੱਲਬਾਤ ਬੜੀ ਘੱਟ ਹੁੰਦੀ ਆ। ਕੀ ਕਹੋਗੇ?
ਮੈਂ ਨਾ ਐਕਚੁਅਲੀ ਹਰਮਨ ਜੀ, ਤੁਹਾਨੂੰ ਨਾ ਇੱਕ ਇਹਦੇ ਤੇ ਇੱਕ ਫੁੱਲ ਟਾਈਮ ਟੌਪਿਕ ਦੇਣਾ ਚਾਹਨਾ। ਇਹਦੇ ਚ ਬਹੁਤ ਸਾਰੇ ਕਾਰਨ ਹੈਗੇ ਆ। Stress is the part of the life. ਇਹ ਇੱਕ ਪਾਰਟ ਹੈ ਸਾਡੀ ਜ਼ਿੰਦਗੀ ਦਾ, ਕਿਉਂਕਿ ਬਿਨਾਂ ਸਟ੍ਰੈਸ ਤੋਂ ਜ਼ਿੰਦਗੀ ਨਹੀਂ ਚੱਲ ਸਕਦੀ। ਕਿ ਜੇ ਤੁਸੀਂ ਸਟ੍ਰੈਸ ਨਹੀਂ ਹੋਊਗੀ, ਤੁਸੀਂ ਜ਼ਿੰਦਗੀ ਚਲਾਉਣੀ ਨਹੀਂ, ਕਿਉਂਕਿ ਤੁਹਾਡੇ ਤੇ ਸਟ੍ਰੈਸ ਹੀ ਨਹੀਂ ਆਉਣੀ, ਤੁਸੀਂ ਕਹਿਣਾ ਵੀ ਆਪਾਂ ਕੀ ਕਰਾਉਣਾ ਵੀ। ਇਸ ਕਰਕੇ stress is the part of the life, but stress ਓਨੀ ਲਓ ਜਿੰਨੀ ਅਸੀਂ ਹੈਂਡਲ ਕਰ ਸਕਦੇ ਹਾਂ। ਮਾਈਗ੍ਰੈਂਟ ਕੰਟਰੀਜ਼ ਦੇ ਵਿੱਚ ਜਿਹੜਾ ਹੈਗਾ ਆ, ਜਦੋਂ ਅਸੀਂ ਦੇਖੋ ਆਪਣੀ ਕੰਟਰੀ ਨੂੰ ਛੱਡਦੇ ਹਾਂ, ਉਹਦੇ ਵਿੱਚ ਮੈਂ ਦੱਸਣਾ ਚਾਹੂੰਗਾ ਤੁਹਾਨੂੰ ਕਿ ਜਿਹੜਾ ਅਸੀਂ ਜਦੋਂ ਕੰਟਰੀ ਛੱਡਿਆ, ਜੇ ਤਾਂ ਛੋਟੀ ਉਮਰ ਹੋਊਗੀ, ਅੰਡਰ 20 ਹੋਵਾਂਗੇ, ਸਾਨੂੰ ਕੋਈ ਬੋਦਰ ਨਹੀਂ ਹੈਗਾ। ਅਸੀਂ ਕਹਿਣਾ ਚਲ ਆਪਾਂ ਨੂੰ ਕੀ ਫਰਕ ਪੈਂਦਾ, ਜੇ ਦੋ ਪੈਸੇ ਆ ਗਏ ਤਾਂ ਵੀ ਠੀਕ ਹੈ, ਨਹੀਂ ਆਏ ਤਾਂ ਵੀ ਠੀਕ ਹੈ। ਜਿਹੜਾ 20 ਤੋਂ 30 ਸਾਲ ਦੀ ਏਜ ਹੁੰਦੀ ਹੈ, ਉਹਦੇ ਵਿੱਚ ਇਹ ਹੁੰਦਾ ਹੈ ਕਿ ਘਰਦਿਆਂ ਨੇ ਪਿੱਛੋਂ ਜਦੋਂ ਤੋਰਨਾ ਹੈ ਕਿਸੇ ਬੱਚੇ ਨੂੰ 20 ਸਾਲ ਦੀ ਉਮਰ ਦੇ ਵਿੱਚ ਜਾਂ 25 ਸਾਲ ਦੀ ਉਮਰ ਦੇ ਵਿੱਚ ਜਾਂ 26 ਸਾਲ ਦੀ ਜਾਂ 28 ਸਾਲ ਦੀ ਏਜ ਦੇ ਵਿੱਚ ਤੋਰਨਾ ਹੈ, ਉਹਨਾਂ ਨੇ ਕਹਿਣਾ, ਪੁੱਤ ਤੇਰਾ ਵਿਆਹ ਅਸੀਂ ਆ ਕੇ ਤਾਂ ਕਰਾਂਗੇ ਜੇ ਤੂੰ ਕਮਾ ਕੇ ਲਿਆਉਂਗਾ ਉੱਥੋਂ। ਉਸ ਵੇਲੇ ਉਸ ਬੰਦੇ ਨੂੰ ਆ ਕੇ ਸਟ੍ਰੈਸ ਪੈ ਜਾਂਦੀ ਵੀ ਮੈਂ ਪੈਸੇ ਜਿਹੜੇ ਕਮਾਣੇ ਔਰ ਮੈਂ ਵਧੀਆ ਜਾ ਕੇ ਆਪਣਾ ਲਾਈਫ ਸਟਾਈਲ ਬਣਾਉਣਾ, ਮੈਂ ਘਰਦਿਆਂ ਨੂੰ ਆਹ ਚੀਜ਼ ਬਣਾ ਕੇ ਦੇਣੀ, ਮੈਂ ਇੰਨੇ ਪੈਸੇ ਪਿੱਛੇ ਭੇਜਣੇ, ਇੱਦਾਂ ਕਰਨਾ, ਉੱਦਾਂ ਕਰਨਾ। ਉਹ ਸਟ੍ਰੈਸ ਦੇ ਵਿੱਚ ਸਟਰਗਲ ਕਰਦਾ। ਜਦ ਕਿ ਇਹਨਾਂ ਕੰਟਰੀਆਂ ਦੇ ਵਿੱਚ 8 ਘੰਟੇ ਤੋਂ ਵੱਧ ਕੰਮ ਕਰਨਾ ਜਿਹੜਾ ਇਲੀਗਲ ਹੈ। ਐਵਰੀ ਡੇ। ਔਰ 8 ਘੰਟੇ ਤੋਂ ਬਾਅਦ ਤੁਸੀਂ ਕੰਮ ਕਰਦੇ ਹੋ, ਤੁਸੀਂ ਆਪਣੇ ਆਪ ਨੂੰ ਟੌਰਚਰ ਕਰਦੇ ਆ, ਫਿਰ ਸਟ੍ਰੈਸ ਵੀ ਲੈਂਦੇ ਆ। ਹੁਣ ਇੰਡੀਆ ਤਾਂ ਹੈ ਨਹੀਂ ਹੈ ਜਾਂ ਕੋਈ ਦੂਸਰੇ ਕੰਟਰੀ ਤਾਂ ਹੈ ਨਹੀਂ ਹੈ ਜਿਹਦੇ ਵਿੱਚ ਬੈਠ ਕੇ ਚੁੱਪ ਰਹੇ ਆਰਾਮ ਨਾਲ, ਜਿਹੜਾ ਠੀਕ ਹੈ 2 ਘੰਟੇ ਕੰਮ ਕਰ ਲਿਆ, 4 ਘੰਟੇ ਰੈਸਟ ਕਰ ਲਈ, ਇਦਾਂ ਤਾਂ ਇੱਥੇ ਹੈ ਨਹੀਂ। ਤੇ ਇਸ ਕਰਕੇ ਅਸੀਂ ਆਪਣੇ ਆਪ ਨੂੰ ਜਿਹੜਾ ਸਟ੍ਰੈਸ ਦੇ ਵਿੱਚ ਖੁਦ ਲੈ ਕੇ ਜਾਂਦੇ ਹਾਂ, ਉਸ ਸਟ੍ਰੈਸ ਦੇ ਵਿੱਚ ਕਿ ਸਾਡੇ ਕੋਲ ਜੇ 20-22 ਸਾਲ ਦਾ ਕੋਈ ਆਇਆ, ਉਹਨੇ 5-7 ਸਾਲ ਦੇ ਵਿੱਚ ਜਿਹੜਾ ਖੂਬ ਪੈਸਾ ਕਮਾਉਣਾ, ਕਮਾ ਕੇ ਜਿਹੜਾ ਆ ਵਧੀਆ ਵਿਆਹ ਕਰਨਾ, ਇਹ ਆਹ ਕਰਨਾ, ਉਹ ਕਰਨਾ, ਫਿਰ ਘਰਦਿਆਂ ਦੇ ਕਈ ਜਿਹੜੇ ਉਹ ਕਮਿਟਮੈਂਟਸ ਹੈਗੀਆਂ ਉਹ ਪੂਰੀਆਂ ਕਰਨੀਆਂ। ਉਹ ਜਿਹੜੀ ਸਟ੍ਰੈਸ ਹੈ ਸਾਡੀ ਸੈਲਫ ਕ੍ਰੀਏਟਡ ਸਟ੍ਰੈਸ ਹੈਗੀ ਹੈ। ਉਸ ਤੋਂ ਉਹ ਬੰਦਾ ਜਿਹੜਾ ਜਦੋਂ ਉਹ ਇਸ ਉਮਰ ਦੇ ਵਿੱਚ ਆਉਂਦਾ ਆ, ਉਹ ਕਹਿੰਦਾ ਯਾਰ ਆਪਣਾ ਕੰਮ ਹੈ ਸਿਰਫ ਕੰਮ ਕਰਨਾ। ਜਦੋਂ 30 ਤੋਂ 40 ਸਾਲ ਦਾ ਬੰਦਾ ਆਉਂਦਾ ਹੈ, ਉਹ ਜਿਹੜਾ ਆ ਉਹ ਬੰਦਾ ਇਹ ਉਸ ਲਾਈਫ ਸਟਾਈਲ ਨੂੰ ਐਕਸੈਪਟ ਨਹੀਂ ਕਰਦਾ, ਕਿਉਂਕਿ ਉਹਨੇ 30 ਸਾਲ ਤੱਕ ਤਾਂ ਕੰਮ ਕੀਤਾ ਹੀ ਨਹੀਂ। ਜਦੋਂ 30 ਤੋਂ 40 ਸਾਲ ਦੇ ਵਿੱਚ ਆਉਂਦਾ ਹੈ, ਅਗਾਂਹ ਬੱਚੇ ਵੀ ਨਾਲ ਲੈ ਆਉਂਦਾ, ਨਾਲ ਉਹਦੇ ਤੇ ਜਿਹੜਾ ਹੈਗਾ ਵਾਈਫ ਵੀ ਨਾਲ ਆ ਜਾਣੀ, ਫਿਰ ਪਿੱਛੋਂ ਫੈਮਿਲੀ ਦਾ ਪ੍ਰੈਸ਼ਰ ਹੋਣਾ ਵੀ ਸਾਨੂੰ ਵੀ ਸੱਦ ਲੈ ਵੀ ਉੱਥੇ। ਤੇ ਉਹ ਬੰਦਾ ਜਿਹੜਾ ਐਕਸੈਪਟ ਨਹੀਂ ਕਰ ਪਾਉਂਦਾ ਉਹਨਾਂ ਚੀਜ਼ਾਂ ਨੂੰ, ਉਹ ਕਹਿੰਦਾ ਕਿੱਥੇ ਮੈਂ ਫਸ ਗਿਆ ਆ ਕੇ। ਜਦੋਂ ਉਹ ਬੰਦਾ ਫਸ ਜਾਂਦਾ, ਉਹ ਫਿਰ ਹੋਰ ਸਟ੍ਰੈਸ ਦੇ ਵਿੱਚ ਜਾਂਦਾ ਹੈ। ਅੱਛਾ, ਉਹਦੇ ਵਿੱਚ ਕੀ ਹੁੰਦਾ, 40 ਸਾਲ ਤੋਂ ਬਾਅਦ ਜਿਹੜਾ ਆ ਅਗੇਨ ਜਿਹੜਾ 40 ਸਾਲ ਤੱਕ ਦੀ ਏਜ ਜਿਹੜੀ ਚੜ੍ਹਦੀ ਏਜ ਹੁੰਦੀ ਹੈ, 40 ਸਾਲ ਤੋਂ ਬਾਅਦ ਜਿਹੜਾ ਹੈ ਉਹ ਹਾਰਮੋਨ ਜਿਹੜੇ ਸ਼ਰਿੰਕ ਹੋਣੇ ਸ਼ੁਰੂ ਹੋ ਜਾਂਦੇ ਆ। ਬੰਦਾ ਜਿਹੜਾ ਆ ਉਹਦੇ ਹਾਰਮੋਨ ਜਦੋਂ ਸ਼ਰਿੰਕ ਹੋਣਗੇ, ਦਿਮਾਗ ਛੋਟਾ ਹੁੰਦਾ ਚਲਾ ਜਾਂਦਾ। ਉਹਨੂੰ ਇੱਕੋ ਹੀ ਚੀਜ਼ ਪੈ ਜਾਂਦੀ ਕਿ ਮੈਂ ਆਪਣਾ ਘਰ-ਬਾਰ ਬਣਾ ਲਵਾਂ, ਮੈਂ ਆਹ ਕਰ ਲਵਾਂ, ਮੈਂ ਉਹ ਕਰ ਲਵਾਂ। ਉਹਦੇ ਵਿੱਚ 50-55 ਸਾਲ ਤੱਕ ਬੰਦਾ ਜਿਹੜਾ ਉਹਦੇ 'ਚ ਫਸਿਆ ਰਹਿ ਜਾਂਦਾ। ਤੇ ਉਹਨੂੰ ਸਟ੍ਰੈਸ ਹੋਰ ਹੁੰਦੀ ਹੈ। ਹੁਣ ਇਹਨੂੰ ਸਟ੍ਰੈਸ ਨੂੰ ਅਸੀਂ ਇਹ ਸੈਲਫ ਕ੍ਰੀਏਟਡ ਸਟ੍ਰੈਸਸ ਹੈਗੀਆਂ ਔਰ ਲਾਈਫ ਸਟਾਈਲ ਅਡਾਪਟ ਕਰਨ ਦੀਆਂ ਹੈਗੀਆਂ ਕਿ ਇਹ ਅਸੀਂ ਦੂਸਰੇ ਕੰਟਰੀ ਦਾ ਲਾਈਫ ਸਟਾਈਲ ਕਿੱਦਾਂ ਅਡਾਪਟ ਕਰ ਰਹੇ ਹਾਂ। ਜਦੋਂ ਉਹ ਸਟ੍ਰੈਸ ਜਿਹੜੀ ਉਹ ਬਿਲਡ ਅਪ ਹੁੰਦੀ ਹੁੰਦੀ, 20 ਸਾਲ ਦਾ ਬੰਦਾ ਆਇਆ, ਉਹ 30 ਸਾਲ ਦੀ ਏਜ ਤੱਕ ਹੋਰ ਸਟ੍ਰੈਸ ਸੀਗੀ, 40 ਦੀ ਵਿੱਚ ਹੋਰ ਆਈ, 40 ਤੋਂ ਬਾਅਦ ਸਟ੍ਰੈਸ ਜਿਹੜੀ ਉਹ ਚੇਂਜ ਹੋ ਗਈ, ਹੋਰ ਜ਼ਿਆਦਾ ਸਟ੍ਰੈਸ ਹੋ ਗਈ, ਕਿਉਂਕਿ ਨਾਲ ਜਿਹੜਾ ਇੱਕ ਦੂਜੇ ਦੇ ਚੱਲਣਾ ਉਹ ਜਿਹੜਾ ਹੈ ਉਹ ਬਹੁਤ ਮੁਸ਼ਕਲ ਹੋ ਜਾਂਦਾ, ਕਈ ਵਾਰ ਬੰਦੇ ਦੀ ਕਪੈਸਿਟੀ ਤੋਂ ਉੱਪਰ ਚਲਾ ਜਾਂਦਾ, ਤਾਂ ਸਟ੍ਰੈਸ ਜ਼ਿਆਦਾ ਹੁੰਦੀ ਹੈ। ਉਹਦੇ ਵਿੱਚ ਆਪਾਂ ਕੀ ਕਰਦੇ ਹਾਂ? ਅਸੀਂ ਕਹਿੰਦੇ ਨੀਂਦ ਦੀ ਗੋਲੀ ਲੈ ਕੇ ਸੌਂ ਜਾਓ। ਅਸੀਂ ਕਹਿੰਦੇ ਯਾਰ ਕੋਈ ਹੋਰ ਨਹੀਂ ਕੁਛ ਵੀ, ਰਿਲੈਕਸੇਸ਼ਨ ਦਾ ਕੋਈ ਕੈਪਸੂਲ ਲੈ ਲਓ, ਸੌਂ ਜਾਓ। ਸ਼ਰਾਬ ਪੀ ਲਓ ਜਾਂ ਕੋਈ ਡਰੱਗ ਇਦਾਂ ਦੀ ਲੈ ਲਓ ਜਿਹਦੇ ਨਾਲ ਜਿਹੜਾ ਬਾਡੀ ਰਿਲੈਕਸ ਹੋ ਜਾਵੇ, ਮਾਈਂਡ ਰਿਲੈਕਸ ਹੋ ਜਾਵੇ, ਬਟ ਉਹਨੂੰ ਆਪਾਂ ਕੰਟਰੋਲ ਕਰ ਰਹੇ ਹਾਂ। ਜਦੋਂ ਅਸੀਂ ਕੰਟਰੋਲ ਕਰ ਰਹੇ ਹਾਂ ਉਸ ਚੀਜ਼ ਨੂੰ, ਜਦੋਂ ਇੱਕ ਚੀਜ਼ ਨੂੰ ਬੰਨ੍ਹ ਕੇ ਅਸੀਂ ਰੱਖਿਆ ਹੋਇਆ, ਜਦੋਂ ਉਸ ਚੀਜ਼ ਨੇ ਜੋ ਵੀ ਜੋ ਜੋ ਡਰੱਗ ਲੈ ਰਹੇ ਆ ਤੁਸੀਂ ਜਾਂ ਅਲਕੋਹਲ ਯੂਜ਼ ਕਰ ਰਹੇ ਆ ਜਾਂ ਕੋਈ ਇਦਾਂ ਦਾ ਸਬਸਟੈਂਸ ਤੁਸੀਂ ਯੂਜ਼ ਕਰਦੇ ਪਏ ਰਿਲੈਕਸ ਕਰਨ ਨੂੰ, ਉਸ ਨੇ ਜਦੋਂ ਕੰਟਰੋਲ ਕਰਨਾ ਛੱਡ ਦੇਣਾ, ਤੁਹਾਨੂੰ ਜਿਹੜੀ ਸਟ੍ਰੈਸ ਬਿਲਡ ਅਪ ਹੋਰ ਹੋ ਜਾਣੀ, ਐਂਗਜ਼ਾਇਟੀ, ਡਰ ਲੱਗਣ ਲੱਗ ਜਾਣਾ। ਫਿਰ ਡਰ ਆਊਗਾ ਵੀ ਨਹੀਂ ਯਾਰ, ਮੈਂ ਕਿਤੇ ਇਹ ਨਾ ਹੋਵੇ ਮੇਰੇ ਨਾਲ ਕੁਝ ਹੋ ਜਾਵੇ। ਫਿਰ ਉਹ ਜਦੋਂ ਡਰ ਆਊਗਾ, ਫਿਰ ਉਹਦੇ ਚ ਕਨਫਿਊਜ਼ਨ ਹੋਊਗਾ ਕਿ ਉਹ ਬੰਦਾ ਕਨਫਿਊਜ਼ ਚ ਹੋ ਗਿਆ। ਪਹਿਲਾਂ ਸਟ੍ਰੈਸ ਸੀਗਾ, ਫਿਰ ਐਂਗਜ਼ਾਇਟੀ ਚ ਆਇਆ, ਫਿਰ ਬੰਦਾ ਕਨਫਿਊਜ਼ ਹੋਣਾ ਸ਼ੁਰੂ ਹੋ ਗਿਆ। ਜਦੋਂ ਕਨਫਿਊਜ਼ ਹੋਣਾ ਸ਼ੁਰੂ ਹੁੰਦਾ, ਫਿਰ ਉਹ ਲੜਨਾ, ਇੱਕ ਦੂਜੇ ਦੇ ਨਾਲ ਝਗੜਾ ਸ਼ੁਰੂ ਹੁੰਦਾ। ਫਿਰ ਫੈਮਲੀਆਂ ਦੇ ਵਿੱਚ ਜਿਹੜੇ ਇਦਾਂ ਵਾਇਲੈਂਸ ਹੋਣੀ ਜਾਂ ਝਗੜੇ ਹੋਣੇ ਇੱਕ ਦੂਜੇ ਦੇ ਨਾਲ, ਇਸ ਤਰ੍ਹਾਂ ਦੀ ਚੀਜ਼ਾਂ ਜਿਹੜੀਆਂ ਹੈਗੀਆਂ ਸਟ੍ਰੈਸ ਦੇ ਅੰਡਰ ਜਿਹੜੀਆਂ ਬਹੁਤ ਸਾਰੇ ਐਪੀਸੋਡਸ ਆਉਂਦੇ ਆ ਬੰਦੇ ਦੇ। ਪਰ ਇਹ ਹੈਗਾ ਕਿ ਉਹਨੂੰ ਅਗੇਨ ਹੋਮਿਓਪੈਥੀ ਬਹੁਤ ਹੀ ਬਹੁਤ ਹੀ ਜ਼ਿਆਦਾ ਜਿਹੜੀ ਹੈ ਹੈਲਪਫੁਲ ਹੈਗੀ ਹੈ ਔਰ ਬੰਦਾ ਵਧੀਆ ਲਾਈਫ ਸਟਾਈਲ ਨਾਲ ਜੀ ਸਕਦਾ ਜੇ ਸਟ੍ਰੈਸ ਦੀ ਮੈਡੀਕੇਸ਼ਨਸ ਜਿਹੜੇ ਹੈਗੇ ਆ ਕਿਸੇ ਚੰਗੇ ਹੋਮਿਓਪੈਥਿਕ ਡਾਕਟਰ ਦੇ ਥਰੂ ਲਏ ਜਾਣ ਤਾਂ।
ਤੇ ਕਿੰਨਾ ਕੁ ਲੰਬਾ ਟ੍ਰੀਟਮੈਂਟ ਜਿਹੜਾ ਇਹ ਚੱਲ ਸਕਦਾ?
ਦੇਖੋ, ਹੋਮਿਓਪੈਥੀ ਦੇ ਵਿੱਚ ਅਗੇਨ ਉਹੀ ਚੀਜ਼ ਆਉਂਦੀ ਹੈ ਕਿ ਪਰਸਨ ਟੂ ਪਰਸਨ ਰਿਜ਼ਲਟ ਹੁੰਦੇ ਆ। ਜਿੱਦਾਂ ਮੇਰਾ ਇਮਿਊਨ ਸਿਸਟਮ ਕਿੰਨਾ ਕੁ ਸਟਰੋਂਗ ਹੈਗਾ, ਉਸ ਮੁਤਾਬਕ ਜਿਹੜਾ ਹੈ ਦਵਾਈ ਨੇ ਰਿਸਪੌਂਸ ਕਰਨਾ। ਤੁਹਾਡਾ ਸਿਸਟਮ ਜਿਹੜਾ ਹੈ ਉਹ ਕਿੰਨਾ ਕੁ ਜਿਹੜਾ ਸਟਰੋਂਗ ਹੈਗਾ, ਉਹਨੇ ਉਹਦੇ ਮੁਤਾਬਕ ਕਰਨਾ। ਸੋ ਪਰਸਨ ਟੂ ਪਰਸਨ ਰਿਜ਼ਲਟ ਜਿਹੜੇ ਉਹ ਵੈਰੀ ਹੁੰਦੇ ਆ।
ਜੀ, ਹੁਣੇ ਤੁਸੀਂ ਥੋੜੀ ਦੇਰ ਪਹਿਲਾਂ ਨਾ ਗੱਲ ਕੀਤੀ ਆ ਡਿਪਰੈਸ਼ਨ ਦੀ, ਸਟ੍ਰੈਸ ਦੀ, ਕਿ ਇਹੀ ਮੇਨ ਜੜ੍ਹ ਆ, ਤੇ ਭਾਵੇਂ ਉਹ ਐਲੋਪੈਥੀ ਚ ਕਹਿ ਲਈਏ, ਆਯੁਰਵੇਦਾ ਚ ਕਹਿ ਲਈਏ, ਹਰ ਇੱਕ ਜਿਹੜਾ ਡਾਕਟਰ ਆ ਉਹ ਕਹਿੰਦਾ ਇਹੀ ਆ ਕਿ ਸਟ੍ਰੈਸ, ਡਿਪਰੈਸ਼ਨ ਆ ਜਿਹੜਾ ਬਿਮਾਰੀਆਂ ਦੀ ਜੜ੍ਹ ਆ, ਬਿਮਾਰੀਆਂ ਦੀ ਮਾਂ ਹੈ। ਤੇ ਹੋਮਿਓਪੈਥੀ ਦੇ ਵਿੱਚ ਇਸ ਚੀਜ਼ ਦਾ ਇਲਾਜ ਹੈ? ਤੁਸੀਂ ਕਿਵੇਂ ਦੇਖਦੇ ਹੋ ਡਿਪਰੈਸ਼ਨ ਨੂੰ, ਸਟ੍ਰੈਸ ਨੂੰ? ਸਾਡੀ ਕਮਿਊਨਿਟੀ ਦੇ ਵਿੱਚ ਬਹੁਤ ਸਾਰੇ ਕੇਸ ਆ, ਪਰ ਇਸ ਮੁੱਦੇ ਤੇ ਗੱਲਬਾਤ ਬੜੀ ਘੱਟ ਹੁੰਦੀ ਹੈ। ਕੀ ਕਹੋਗੇ?
ਮੈਂ ਨਾ ਐਕਚੁਅਲੀ ਹਰਮਨ ਜੀ, ਤੁਹਾਨੂੰ ਨਾ ਇੱਕ ਇਹਦੇ ਤੇ ਇੱਕ ਫੁੱਲ ਟਾਈਮ ਟੌਪਿਕ ਦੇਣਾ ਚਾਹਨਾ। ਇਹਦੇ ਚ ਬਹੁਤ ਸਾਰੇ ਕਾਰਨ ਹੈਗੇ ਆ। Stress is the part of the life. ਇਹ ਇੱਕ ਪਾਰਟ ਹੈ ਸਾਡੀ ਜ਼ਿੰਦਗੀ ਦਾ, ਕਿਉਂਕਿ ਬਿਨਾਂ ਸਟ੍ਰੈਸ ਤੋਂ ਜ਼ਿੰਦਗੀ ਨਹੀਂ ਚੱਲ ਸਕਦੀ। ਕਿ ਜੇ ਤੁਸੀਂ ਸਟ੍ਰੈਸ ਨਹੀਂ ਹੋਊਗੀ, ਤੁਸੀਂ ਜ਼ਿੰਦਗੀ ਚਲਾਉਣੀ ਨਹੀਂ, ਕਿਉਂਕਿ ਤੁਹਾਡੇ ਤੇ ਸਟ੍ਰੈਸ ਹੀ ਨਹੀਂ ਆਉਣੀ, ਤੁਸੀਂ ਕਹਿਣਾ ਵੀ ਆਪਾਂ ਕੀ ਕਰਾਉਣਾ ਵੀ। ਇਸ ਕਰਕੇ stress is the part of the life, but stress ਓਨੀ ਲਓ ਜਿੰਨੀ ਅਸੀਂ ਹੈਂਡਲ ਕਰ ਸਕਦੇ ਹਾਂ। ਮਾਈਗ੍ਰੈਂਟ ਕੰਟਰੀਜ਼ ਦੇ ਵਿੱਚ ਜਿਹੜਾ ਹੈਗਾ ਆ, ਜਦੋਂ ਅਸੀਂ ਦੇਖੋ ਆਪਣੀ ਕੰਟਰੀ ਨੂੰ ਛੱਡਦੇ ਹਾਂ, ਉਹਦੇ ਵਿੱਚ ਮੈਂ ਦੱਸਣਾ ਚਾਹੂੰਗਾ ਤੁਹਾਨੂੰ ਕਿ ਜਿਹੜਾ ਅਸੀਂ ਜਦੋਂ ਕੰਟਰੀ ਛੱਡਿਆ, ਜੇ ਤਾਂ ਛੋਟੀ ਉਮਰ ਹੋਊਗੀ, ਅੰਡਰ 20 ਹੋਵਾਂਗੇ, ਸਾਨੂੰ ਕੋਈ ਬੋਦਰ ਨਹੀਂ ਹੈਗਾ। ਅਸੀਂ ਕਹਿਣਾ ਚਲ ਆਪਾਂ ਨੂੰ ਕੀ ਫਰਕ ਪੈਂਦਾ, ਜੇ ਦੋ ਪੈਸੇ ਆ ਗਏ ਤਾਂ ਵੀ ਠੀਕ ਹੈ, ਨਹੀਂ ਆਏ ਤਾਂ ਵੀ ਠੀਕ ਹੈ।
ਜਿਹੜਾ 20 ਤੋਂ 30 ਸਾਲ ਦੀ ਏਜ ਹੁੰਦੀ ਹੈ, ਉਹਦੇ ਵਿੱਚ ਇਹ ਹੁੰਦਾ ਹੈ ਕਿ ਘਰਦਿਆਂ ਨੇ ਪਿੱਛੋਂ ਜਦੋਂ ਤੋਰਨਾ ਹੈ ਕਿਸੇ ਬੱਚੇ ਨੂੰ 20 ਸਾਲ ਦੀ ਉਮਰ ਦੇ ਵਿੱਚ ਜਾਂ 25 ਸਾਲ ਦੀ ਉਮਰ ਦੇ ਵਿੱਚ ਜਾਂ 26 ਸਾਲ ਦੀ ਜਾਂ 28 ਸਾਲ ਦੀ ਏਜ ਦੇ ਵਿੱਚ ਤੋਰਨਾ ਹੈ, ਉਹਨਾਂ ਨੇ ਕਹਿਣਾ, "ਪੁੱਤ, ਤੇਰਾ ਵਿਆਹ ਅਸੀਂ ਆ ਕੇ ਤਾਂ ਕਰਾਂਗੇ ਜੇ ਤੂੰ ਕਮਾ ਕੇ ਲਿਆਊਂਗਾ ਉੱਥੋਂ।" ਜੀ। ਉਸ ਵੇਲੇ ਉਸ ਬੰਦੇ ਨੂੰ ਆ ਕੇ ਸਟ੍ਰੈਸ ਪੈ ਜਾਂਦੀ ਵੀ ਮੈਂ ਪੈਸੇ ਜਿਹੜੇ ਕਮਾਣੇ ਔਰ ਮੈਂ ਵਧੀਆ ਜਾ ਕੇ ਆਪਣਾ ਲਾਈਫ ਸਟਾਈਲ ਬਣਾਉਣਾ, ਮੈਂ ਘਰਦਿਆਂ ਨੂੰ ਆਹ ਚੀਜ਼ ਬਣਾ ਕੇ ਦੇਣੀ, ਮੈਂ ਇੰਨੇ ਪੈਸੇ ਪਿੱਛੇ ਭੇਜਣੇ, ਇੱਦਾਂ ਕਰਨਾ, ਉੱਦਾਂ ਕਰਨਾ। ਉਹ ਸਟ੍ਰੈਸ ਦੇ ਵਿੱਚ ਸਟਰਗਲ ਕਰਦਾ। ਜਦ ਕਿ ਇਹਨਾਂ ਕੰਟਰੀਆਂ ਦੇ ਵਿੱਚ 8 ਘੰਟੇ ਤੋਂ ਵੱਧ ਕੰਮ ਕਰਨਾ ਜਿਹੜਾ ਇਲੀਗਲ ਹੈ। ਜੀ। ਐਵਰੀ ਡੇ। ਔਰ 8 ਘੰਟੇ ਤੋਂ ਵੱਧ ਤੁਸੀਂ ਕੰਮ ਕਰਦੇ ਹੋ, ਤੁਸੀਂ ਆਪਣੇ ਆਪ ਨੂੰ ਟੌਰਚਰ ਕਰਦੇ ਆ, ਫਿਰ ਸਟ੍ਰੈਸ ਵੀ ਲੈਂਦੇ ਆ। ਹੁਣ ਇੰਡੀਆ ਤਾਂ ਹੈ ਨਹੀਂ ਹੈ ਜਾਂ ਕੋਈ ਦੂਸਰੇ ਕੰਟਰੀ ਤਾਂ ਹੈ ਨਹੀਂ ਹੈ ਜਿਹਦੇ ਵਿੱਚ ਬੈਠ ਕੇ ਚੁੱਪ ਰਹੇ ਆਰਾਮ ਨਾਲ, ਜਿਹੜਾ ਠੀਕ ਹੈ 2 ਘੰਟੇ ਕੰਮ ਕਰ ਲਿਆ, 4 ਘੰਟੇ ਰੈਸਟ ਕਰ ਲਈ, ਇੱਦਾਂ ਤਾਂ ਇੱਥੇ ਹੈ ਨਹੀਂ। ਜੀ। ਤੇ ਇਸ ਕਰਕੇ ਅਸੀਂ ਆਪਣੇ ਆਪ ਨੂੰ ਜਿਹੜਾ ਸਟ੍ਰੈਸ ਦੇ ਵਿੱਚ ਖੁਦ ਲੈ ਕੇ ਜਾਂਦੇ ਹਾਂ, ਉਸ ਸਟ੍ਰੈਸ ਦੇ ਵਿੱਚ ਕਿ ਸਾਡੇ ਕੋਲ ਜੇ 20-22 ਸਾਲ ਦਾ ਕੋਈ ਆਇਆ, ਉਹਨੇ 5-7 ਸਾਲ ਦੇ ਵਿੱਚ ਜਿਹੜਾ ਖੂਬ ਪੈਸਾ ਕਮਾਉਣਾ, ਕਮਾ ਕੇ ਜਿਹੜਾ ਆ ਵਧੀਆ ਵਿਆਹ ਕਰਨਾ, ਇਹ ਆਹ ਕਰਨਾ, ਉਹ ਕਰਨਾ, ਫਿਰ ਘਰਦਿਆਂ ਦੇ ਕਈ ਜਿਹੜੇ ਉਹ ਕਮਿਟਮੈਂਟਸ ਹੈਗੀਆਂ ਉਹ ਪੂਰੀਆਂ ਕਰਨੀਆਂ। ਉਹ ਜਿਹੜੀ ਸਟ੍ਰੈਸ ਹੈ ਸਾਡੀ ਸੈਲਫ ਕ੍ਰੀਏਟਡ ਸਟ੍ਰੈਸ ਹੈਗੀ ਹੈ। ਉਸ ਤੋਂ ਉਹ ਬੰਦਾ ਜਿਹੜਾ ਜਦੋਂ ਉਹ ਇਸ ਉਮਰ ਦੇ ਵਿੱਚ ਆਉਂਦਾ ਆ, ਉਹ ਕਹਿੰਦਾ, "ਯਾਰ, ਆਪਣਾ ਕੰਮ ਹੈ ਸਿਰਫ ਕੰਮ ਕਰਨਾ।" ਜਦੋਂ 30 ਤੋਂ 40 ਸਾਲ ਦਾ ਬੰਦਾ ਆਉਂਦਾ ਹੈ, ਉਹ ਜਿਹੜਾ ਹੈ ਉਹ ਬੰਦਾ ਇਹ ਉਸ ਲਾਈਫ ਸਟਾਈਲ ਨੂੰ ਐਕਸੈਪਟ ਨਹੀਂ ਕਰਦਾ, ਕਿਉਂਕਿ ਉਹਨੇ 30 ਸਾਲ ਤੱਕ ਤਾਂ ਕੰਮ ਕੀਤਾ ਹੀ ਨਹੀਂ। ਜੀ। ਜਦੋਂ 30 ਤੋਂ 40 ਸਾਲ ਦੇ ਵਿੱਚ ਆਉਂਦਾ ਹੈ, ਅਗਾਂਹ ਬੱਚੇ ਵੀ ਨਾਲ ਲੈ ਆਉਂਦਾ, ਨਾਲ ਉਹਦੇ ਤੇ ਜਿਹੜਾ ਹੈਗਾ ਵਾਈਫ ਵੀ ਨਾਲ ਆ ਜਾਣੀ, ਫਿਰ ਪਿੱਛੋਂ ਫੈਮਿਲੀ ਦਾ ਪ੍ਰੈਸ਼ਰ ਹੋਣਾ ਵੀ ਸਾਨੂੰ ਵੀ ਸੱਦ ਲੈ ਵੀ ਉੱਥੇ। ਜੀ। ਤੇ ਉਹ ਬੰਦਾ ਜਿਹੜਾ ਐਕਸੈਪਟ ਨਹੀਂ ਕਰ ਪਾਉਂਦਾ ਉਹਨਾਂ ਚੀਜ਼ਾਂ ਨੂੰ, ਉਹ ਕਹਿੰਦਾ, "ਕਿੱਥੇ ਮੈਂ ਫਸ ਗਿਆ ਆ ਕੇ।" ਜਦੋਂ ਉਹ ਬੰਦਾ ਫਸ ਜਾਂਦਾ, ਉਹ ਫਿਰ ਹੋਰ ਸਟ੍ਰੈਸ ਦੇ ਵਿੱਚ ਜਾਂਦਾ ਹੈ। ਅੱਛਾ, ਉਹਦੇ ਵਿੱਚ ਕੀ ਹੁੰਦਾ, 40 ਸਾਲ ਤੋਂ ਬਾਅਦ ਜਿਹੜਾ ਆ, ਅਗੇਨ ਜਿਹੜਾ 40 ਸਾਲ ਤੱਕ ਦੀ ਏਜ ਜਿਹੜੀ ਚੜ੍ਹਦੀ ਏਜ ਹੁੰਦੀ ਹੈ, 40 ਸਾਲ ਤੋਂ ਬਾਅਦ ਜਿਹੜਾ ਹੈ ਉਹ ਹਾਰਮੋਨ ਜਿਹੜੇ ਸ਼ਰਿੰਕ ਹੋਣੇ ਸ਼ੁਰੂ ਹੋ ਜਾਂਦੇ ਆ। ਬੰਦਾ ਜਿਹੜਾ ਆ ਉਹਦੇ ਹਾਰਮੋਨ ਜਦੋਂ ਸ਼ਰਿੰਕ ਹੋਣਗੇ, ਦਿਮਾਗ ਛੋਟਾ ਹੁੰਦਾ ਚਲਾ ਜਾਂਦਾ। ਉਹਨੂੰ ਇੱਕੋ ਹੀ ਚੀਜ਼ ਪੈ ਜਾਂਦੀ ਕਿ ਮੈਂ ਆਪਣਾ ਘਰ-ਬਾਰ ਬਣਾ ਲਵਾਂ, ਮੈਂ ਆਹ ਕਰ ਲਵਾਂ, ਮੈਂ ਉਹ ਕਰ ਲਵਾਂ। ਉਹਦੇ ਵਿੱਚ 50-55 ਸਾਲ ਤੱਕ ਬੰਦਾ ਜਿਹੜਾ ਉਹਦੇ 'ਚ ਫਸਿਆ ਰਹਿ ਜਾਂਦਾ। ਜੀ। ਤੇ ਉਹਨੂੰ ਸਟ੍ਰੈਸ ਹੋਰ ਹੁੰਦੀ ਹੈ। ਹੁਣ ਇਹਨੂੰ ਸਟ੍ਰੈਸ ਨੂੰ ਅਸੀਂ, ਇਹ ਸੈਲਫ ਕ੍ਰੀਏਟਡ ਸਟ੍ਰੈਸਸ ਹੈਗੀਆਂ ਔਰ ਲਾਈਫ ਸਟਾਈਲ ਅਡਾਪਟ ਕਰਨ ਦੀਆਂ ਹੈਗੀਆਂ ਕਿ ਇਹ ਅਸੀਂ ਦੂਸਰੇ ਕੰਟਰੀ ਦਾ ਲਾਈਫ ਸਟਾਈਲ ਕਿੱਦਾਂ ਅਡਾਪਟ ਕਰ ਰਹੇ ਹਾਂ। ਬਿਲਕੁਲ। ਜਦੋਂ ਉਹ ਸਟ੍ਰੈਸ ਜਿਹੜੀ ਉਹ ਬਿਲਡ ਅਪ ਹੁੰਦੀ ਹੁੰਦੀ, 20 ਸਾਲ ਦਾ ਬੰਦਾ ਆਇਆ, ਉਹ 30 ਸਾਲ ਦੀ ਏਜ ਤੱਕ ਹੋਰ ਸਟ੍ਰੈਸ ਸੀ, 40 ਦੀ ਵਿੱਚ ਹੋਰ ਆਈ, 40 ਤੋਂ ਬਾਅਦ ਸਟ੍ਰੈਸ ਜਿਹੜੀ ਉਹ ਚੇਂਜ ਹੋ ਗਈ, ਹੋਰ ਜ਼ਿਆਦਾ ਸਟ੍ਰੈਸ ਹੋ ਗਈ, ਕਿਉਂਕਿ ਨਾਲ ਜਿਹੜਾ ਇੱਕ ਦੂਜੇ ਦੇ ਚੱਲਣਾ ਉਹ ਜਿਹੜਾ ਹੈ ਉਹ ਬਹੁਤ ਮੁਸ਼ਕਲ ਹੋ ਜਾਂਦਾ, ਕਈ ਵਾਰ ਬੰਦੇ ਦੀ ਕਪੈਸਿਟੀ ਤੋਂ ਉੱਪਰ ਚਲਾ ਜਾਂਦਾ, ਤਾਂ ਸਟ੍ਰੈਸ ਜ਼ਿਆਦਾ ਹੁੰਦੀ ਹੈ। ਉਹਦੇ ਵਿੱਚ ਆਪਾਂ ਕੀ ਕਰਦੇ ਹਾਂ? ਅਸੀਂ ਕਹਿੰਦੇ ਨੀਂਦ ਦੀ ਗੋਲੀ ਲੈ ਕੇ ਸੌਂ ਜਾਓ। ਅਸੀਂ ਕਹਿੰਦੇ ਯਾਰ ਕੋਈ ਹੋਰ ਨਹੀਂ ਕੁਛ ਵੀ, ਰਿਲੈਕਸੇਸ਼ਨ ਦਾ ਕੋਈ ਕੈਪਸੂਲ ਲੈ ਲਓ, ਸੌਂ ਜਾਓ। ਜੀ। ਸ਼ਰਾਬ ਪੀ ਲਓ ਜਾਂ ਕੋਈ ਡਰੱਗ ਇੱਦਾਂ ਦੀ ਲੈ ਲਓ ਜਿਹਦੇ ਨਾਲ ਜਿਹੜਾ ਬਾਡੀ ਰਿਲੈਕਸ ਹੋ ਜਾਵੇ, ਮਾਈਂਡ ਰਿਲੈਕਸ ਹੋ ਜਾਵੇ, ਬਟ ਉਹਨੂੰ ਆਪਾਂ ਕੰਟਰੋਲ ਕਰ ਰਹੇ ਹਾਂ। ਜਦੋਂ ਅਸੀਂ ਕੰਟਰੋਲ ਕਰ ਰਹੇ ਹਾਂ ਉਸ ਚੀਜ਼ ਨੂੰ, ਜਦੋਂ ਇੱਕ ਚੀਜ਼ ਨੂੰ ਬੰਨ੍ਹ ਕੇ ਅਸੀਂ ਰੱਖਿਆ ਹੋਇਆ, ਜਦੋਂ ਉਸ ਚੀਜ਼ ਨੇ ਜੋ ਵੀ ਜੋ ਡਰੱਗ ਲੈ ਰਹੇ ਆ ਤੁਸੀਂ ਜਾਂ ਕੋਈ ਅਲਕੋਹਲ ਯੂਜ਼ ਕਰ ਰਹੇ ਆ ਜਾਂ ਕੋਈ ਇੱਦਾਂ ਦਾ ਸਬਸਟੈਂਸ ਤੁਸੀਂ ਯੂਜ਼ ਕਰਦੇ ਪਏ ਆ ਰਿਲੈਕਸ ਕਰਨ ਨੂੰ, ਉਸ ਨੇ ਜਦੋਂ ਕੰਟਰੋਲ ਕਰਨਾ ਛੱਡ ਦੇਣਾ, ਤੁਹਾਨੂੰ ਜਿਹੜੀ ਸਟ੍ਰੈਸ ਬਿਲਡ ਅਪ ਹੋਰ ਹੋ ਜਾਣੀ, ਐਂਗਜ਼ਾਇਟੀ, ਡਰ ਲੱਗਣ ਲੱਗ ਜਾਣਾ। ਫਿਰ ਡਰ ਆਊਗਾ ਵੀ ਨਹੀਂ ਯਾਰ, ਮੈਂ ਕਿਤੇ ਇਹ ਨਾ ਹੋਵੇ ਮੇਰੇ ਨਾਲ ਕੁਛ ਹੋ ਜਾਵੇ।
ਫਿਰ ਉਹ ਜਦੋਂ ਡਰ ਆਊਗਾ, ਫਿਰ ਉਹਦੇ ਚ ਕਨਫਿਊਜ਼ਨ ਹੋਊਗਾ ਕਿ ਉਹ ਬੰਦਾ ਕਨਫਿਊਜ਼ ਚ ਹੋ ਗਿਆ। ਪਹਿਲਾਂ ਸਟ੍ਰੈਸ ਸੀਗਾ, ਫਿਰ ਐਂਗਜ਼ਾਇਟੀ ਚ ਆਇਆ, ਫਿਰ ਬੰਦਾ ਕਨਫਿਊਜ਼ ਹੋਣਾ ਸ਼ੁਰੂ ਹੋ ਗਿਆ। ਜਦੋਂ ਉਹ ਕਨਫਿਊਜ਼ ਹੋਣਾ ਸ਼ੁਰੂ ਹੁੰਦਾ, ਫਿਰ ਉਹ ਲੜਨਾ, ਇੱਕ ਦੂਜੇ ਦੇ ਨਾਲ ਝਗੜਾ ਸ਼ੁਰੂ ਹੁੰਦਾ। ਫਿਰ ਫੈਮਲੀਆਂ ਦੇ ਵਿੱਚ ਜਿਹੜੇ ਇਦਾਂ ਵਾਇਲੈਂਸ ਹੋਣੀ ਜਾਂ ਝਗੜੇ ਹੋਣੇ ਇੱਕ ਦੂਜੇ ਦੇ ਨਾਲ, ਇਸ ਤਰ੍ਹਾਂ ਦੀ ਚੀਜ਼ਾਂ ਜਿਹੜੀਆਂ ਹੈਗੀਆਂ ਸਟ੍ਰੈਸ ਦੇ ਅੰਡਰ ਜਿਹੜੀਆਂ ਬਹੁਤ ਸਾਰੇ ਐਪੀਸੋਡਸ ਆਉਂਦੇ ਆ ਬੰਦੇ ਦੇ। ਪਰ ਇਹ ਹੈਗਾ ਕਿ ਉਹਨੂੰ ਅਗੇਨ ਹੋਮਿਓਪੈਥੀ ਬਹੁਤ ਹੀ ਬਹੁਤ ਹੀ ਜ਼ਿਆਦਾ ਜਿਹੜੀ ਹੈ ਹੈਲਪਫੁਲ ਹੈਗੀ ਹੈ ਔਰ ਬੰਦਾ ਵਧੀਆ ਲਾਈਫ ਸਟਾਈਲ ਨਾਲ ਜੀ ਸਕਦਾ ਜੇ ਸਟ੍ਰੈਸ ਦੀ ਮੈਡੀਕੇਸ਼ਨਸ ਜਿਹੜੇ ਹੈਗੇ ਆ ਕਿਸੇ ਚੰਗੇ ਹੋਮਿਓਪੈਥਿਕ ਡਾਕਟਰ ਦੇ ਥਰੂ ਲਏ ਜਾਣ ਤਾਂ।
ਤੇ ਕਿੰਨਾ ਕੁ ਲੰਬਾ ਟ੍ਰੀਟਮੈਂਟ ਜਿਹੜਾ ਇਹ ਚੱਲ ਸਕਦਾ?
ਦੇਖੋ, ਹੋਮਿਓਪੈਥੀ ਦੇ ਵਿੱਚ ਅਗੇਨ ਉਹੀ ਚੀਜ਼ ਆਉਂਦੀ ਹੈ ਕਿ ਪਰਸਨ ਟੂ ਪਰਸਨ ਰਿਜ਼ਲਟ ਹੁੰਦੇ ਆ। ਜਿੱਦਾਂ ਮੇਰਾ ਇਮਿਊਨ ਸਿਸਟਮ ਕਿੰਨਾ ਕੁ ਸਟਰੋਂਗ ਹੈਗਾ, ਉਸ ਮੁਤਾਬਕ ਜਿਹੜਾ ਹੈ ਦਵਾਈ ਨੇ ਰਿਸਪੌਂਸ ਕਰਨਾ। ਤੁਹਾਡਾ ਸਿਸਟਮ ਜਿਹੜਾ ਹੈ ਉਹ ਕਿੰਨਾ ਕੁ ਜਿਹੜਾ ਸਟਰੋਂਗ ਹੈਗਾ, ਉਹਨੇ ਉਹਦੇ ਮੁਤਾਬਕ ਕਰਨਾ। ਸੋ ਪਰਸਨ ਟੂ ਪਰਸਨ ਰਿਜ਼ਲਟ ਜਿਹੜੇ ਉਹ ਵੈਰੀ ਹੁੰਦੇ ਆ।
ਜੀ, ਹੁਣੇ ਤੁਸੀਂ ਥੋੜੀ ਦੇਰ ਪਹਿਲਾਂ ਨਾ ਗੱਲ ਕੀਤੀ ਆ ਡਿਪਰੈਸ਼ਨ ਦੀ, ਸਟ੍ਰੈਸ ਦੀ, ਕਿ ਇਹੀ ਮੇਨ ਜੜ੍ਹ ਆ ਤੇ ਭਾਵੇਂ ਉਹ ਐਲੋਪੈਥੀ ਚ ਕਹਿ ਲਈਏ, ਆਯੁਰਵੇਦਾ ਚ ਕਹਿ ਲਈਏ, ਹਰ ਇੱਕ ਜਿਹੜਾ ਡਾਕਟਰ ਆ ਉਹ ਕਹਿੰਦਾ ਇਹੀ ਆ ਕਿ ਸਟ੍ਰੈਸ, ਡਿਪਰੈਸ਼ਨ ਆ ਜਿਹੜਾ ਬਿਮਾਰੀਆਂ ਦੀ ਜੜ੍ਹ ਆ, ਬਿਮਾਰੀਆਂ ਦੀ ਮਾਂ ਹੈ। ਤੇ ਹੋਮਿਓਪੈਥੀ ਦੇ ਵਿੱਚ ਇਸ ਚੀਜ਼ ਦਾ ਇਲਾਜ ਹੈ? ਤੁਸੀਂ ਕਿਵੇਂ ਦੇਖਦੇ ਹੋ ਡਿਪਰੈਸ਼ਨ ਨੂੰ, ਸਟ੍ਰੈਸ ਨੂੰ? ਸਾਡੀ ਕਮਿਊਨਿਟੀ ਦੇ ਵਿੱਚ ਬਹੁਤ ਸਾਰੇ ਕੇਸ ਆ, ਪਰ ਇਸ ਮੁੱਦੇ ਤੇ ਗੱਲਬਾਤ ਬੜੀ ਘੱਟ ਹੁੰਦੀ ਹੈ। ਕੀ ਕਹੋਗੇ?
ਮੈਂ ਨਾ ਐਕਚੁਅਲੀ ਹਰਮਨ ਜੀ, ਤੁਹਾਨੂੰ ਨਾ ਇੱਕ ਇਹਦੇ ਤੇ ਇੱਕ ਫੁੱਲ ਟਾਈਮ ਟੌਪਿਕ ਦੇਣਾ ਚਾਹਨਾ। ਇਹਦੇ ਚ ਬਹੁਤ ਸਾਰੇ ਕਾਰਨ ਹੈਗੇ ਆ। Stress is the part of the life. ਇਹ ਇੱਕ ਪਾਰਟ ਹੈ ਸਾਡੀ ਜ਼ਿੰਦਗੀ ਦਾ, ਕਿਉਂਕਿ ਬਿਨਾਂ ਸਟ੍ਰੈਸ ਤੋਂ ਜ਼ਿੰਦਗੀ ਨਹੀਂ ਚੱਲ ਸਕਦੀ। ਕਿ ਜੇ ਤੁਸੀਂ ਸਟ੍ਰੈਸ ਨਹੀਂ ਹੋਊਗੀ, ਤੁਸੀਂ ਜ਼ਿੰਦਗੀ ਚਲਾਉਣੀ ਨਹੀਂ, ਕਿਉਂਕਿ ਤੁਹਾਡੇ ਤੇ ਸਟ੍ਰੈਸ ਹੀ ਨਹੀਂ ਆਉਣੀ, ਤੁਸੀਂ ਕਹਿਣਾ ਵੀ ਆਪਾਂ ਕੀ ਕਰਾਉਣਾ ਵੀ। ਇਸ ਕਰਕੇ stress is the part of the life, but stress ਓਨੀ ਲਓ ਜਿੰਨੀ ਅਸੀਂ ਹੈਂਡਲ ਕਰ ਸਕਦੇ ਹਾਂ। ਮਾਈਗ੍ਰੈਂਟ ਕੰਟਰੀਜ਼ ਦੇ ਵਿੱਚ ਜਿਹੜਾ ਹੈਗਾ ਆ, ਜਦੋਂ ਅਸੀਂ ਦੇਖੋ ਆਪਣੀ ਕੰਟਰੀ ਨੂੰ ਛੱਡਦੇ ਹਾਂ, ਉਹਦੇ ਵਿੱਚ ਮੈਂ ਦੱਸਣਾ ਚਾਹੂੰਗਾ ਤੁਹਾਨੂੰ ਕਿ ਜਿਹੜਾ ਅਸੀਂ ਜਦੋਂ ਕੰਟਰੀ ਛੱਡਿਆ, ਜੇ ਤਾਂ ਛੋਟੀ ਉਮਰ ਹੋਊਗੀ, ਅੰਡਰ 20 ਹੋਵਾਂਗੇ, ਸਾਨੂੰ ਕੋਈ ਬੋਦਰ ਨਹੀਂ ਹੈਗਾ। ਅਸੀਂ ਕਹਿਣਾ ਚਲ ਆਪਾਂ ਨੂੰ ਕੀ ਫਰਕ ਪੈਂਦਾ, ਜੇ ਦੋ ਪੈਸੇ ਆ ਗਏ ਤਾਂ ਵੀ ਠੀਕ ਹੈ, ਨਹੀਂ ਆਏ ਤਾਂ ਵੀ ਠੀਕ ਹੈ। ਜਿਹੜਾ 20 ਤੋਂ 30 ਸਾਲ ਦੀ ਏਜ ਹੁੰਦੀ ਹੈ, ਉਹਦੇ ਵਿੱਚ ਇਹ ਹੁੰਦਾ ਹੈ ਕਿ ਘਰਦਿਆਂ ਨੇ ਪਿੱਛੋਂ ਜਦੋਂ ਤੋਰਨਾ ਹੈ ਕਿਸੇ ਬੱਚੇ ਨੂੰ 20 ਸਾਲ ਦੀ ਉਮਰ ਦੇ ਵਿੱਚ ਜਾਂ 25 ਸਾਲ ਦੀ ਉਮਰ ਦੇ ਵਿੱਚ ਜਾਂ 26 ਸਾਲ ਦੀ ਜਾਂ 28 ਸਾਲ ਦੀ ਏਜ ਦੇ ਵਿੱਚ ਤੋਰਨਾ ਹੈ, ਉਹਨਾਂ ਨੇ ਕਹਿਣਾ, ਪੁੱਤ ਤੇਰਾ ਵਿਆਹ ਅਸੀਂ ਆ ਕੇ ਤਾਂ ਕਰਾਂਗੇ ਜੇ ਤੂੰ ਕਮਾ ਕੇ ਲਿਆਉਂਗਾ ਉੱਥੋਂ। ਉਸ ਵੇਲੇ ਉਸ ਬੰਦੇ ਨੂੰ ਆ ਕੇ ਸਟ੍ਰੈਸ ਪੈ ਜਾਂਦੀ ਵੀ ਮੈਂ ਪੈਸੇ ਜਿਹੜੇ ਕਮਾਣੇ ਔਰ ਮੈਂ ਵਧੀਆ ਜਾ ਕੇ ਆਪਣਾ ਲਾਈਫ ਸਟਾਈਲ ਬਣਾਉਣਾ, ਮੈਂ ਘਰਦਿਆਂ ਨੂੰ ਆਹ ਚੀਜ਼ ਬਣਾ ਕੇ ਦੇਣੀ, ਮੈਂ ਇੰਨੇ ਪੈਸੇ ਪਿੱਛੇ ਭੇਜਣੇ, ਇੱਦਾਂ ਕਰਨਾ, ਉੱਦਾਂ ਕਰਨਾ। ਉਹ ਸਟ੍ਰੈਸ ਦੇ ਵਿੱਚ ਸਟਰਗਲ ਕਰਦਾ, ਜਦ ਕਿ ਇਹਨਾਂ ਕੰਟਰੀਆਂ ਦੇ ਵਿੱਚ 8 ਘੰਟੇ ਤੋਂ ਵੱਧ ਕੰਮ ਕਰਨਾ ਜਿਹੜਾ ਇਲੀਗਲ ਹੈ।
ਐਵਰੀ ਡੇ, ਔਰ 8 ਘੰਟੇ ਤੋਂ ਬਾਅਦ ਤੁਸੀਂ ਕੰਮ ਕਰਦੇ ਹੋ, ਤੁਸੀਂ ਆਪਣੇ ਆਪ ਨੂੰ ਟੌਰਚਰ ਕਰਦੇ ਆ, ਫਿਰ ਸਟ੍ਰੈਸ ਵੀ ਲੈਂਦੇ ਆ। ਹੁਣ ਇੰਡੀਆ ਤਾਂ ਹੈ ਨਹੀਂ ਹੈ ਜਾਂ ਕੋਈ ਦੂਸਰੇ ਕੰਟਰੀ ਤਾਂ ਹੈ ਨਹੀਂ ਹੈ ਜਿਹਦੇ ਵਿੱਚ ਬੈਠ ਕੇ ਚੁੱਪ ਰਹੇ ਆਰਾਮ ਨਾਲ, ਜਿਹੜਾ ਠੀਕ ਹੈ 2 ਘੰਟੇ ਕੰਮ ਕਰ ਲਿਆ, 4 ਘੰਟੇ ਰੈਸਟ ਕਰ ਲਈ, ਇਦਾਂ ਤਾਂ ਇੱਥੇ ਹੈ ਨਹੀਂ। ਤੇ ਇਸ ਕਰਕੇ ਅਸੀਂ ਆਪਣੇ ਆਪ ਨੂੰ ਜਿਹੜਾ ਸਟ੍ਰੈਸ ਦੇ ਵਿੱਚ ਖੁਦ ਲੈ ਕੇ ਜਾਂਦੇ ਹਾਂ, ਉਸ ਸਟ੍ਰੈਸ ਦੇ ਵਿੱਚ ਕਿ ਸਾਡੇ ਕੋਲ ਜੇ 20 22 ਸਾਲ ਦਾ ਕੋਈ ਆਇਆ, ਉਹਨੇ 5-7 ਸਾਲ ਦੇ ਵਿੱਚ ਜਿਹੜਾ ਖੂਬ ਪੈਸਾ ਕਮਾਉਣਾ, ਕਮਾ ਕੇ ਜਿਹੜਾ ਆ ਵਧੀਆ ਵਿਆਹ ਕਰਨਾ, ਇਹ ਆਹ ਕਰਨਾ, ਉਹ ਕਰਨਾ, ਫਿਰ ਘਰਦਿਆਂ ਦੇ ਕਈ ਜਿਹੜੇ ਉਹ ਕਮਿਟਮੈਂਟਸ ਹੈਗੀਆਂ ਉਹ ਪੂਰੀਆਂ ਕਰਨੀਆਂ। ਉਹ ਜਿਹੜੀ ਸਟ੍ਰੈਸ ਹੈ ਸਾਡੀ ਸੈਲਫ ਕ੍ਰੀਏਟਡ ਸਟ੍ਰੈਸ ਹੈਗੀ ਹੈ। ਉਸ ਤੋਂ ਉਹ ਬੰਦਾ ਜਿਹੜਾ ਜਦੋਂ ਉਹ ਇਸ ਉਮਰ ਦੇ ਵਿੱਚ ਆਉਂਦਾ ਆ, ਉਹ ਕਹਿੰਦਾ ਯਾਰ ਆਪਣਾ ਕੰਮ ਹੈ ਸਿਰਫ ਕੰਮ ਕਰਨਾ। ਜਦੋਂ 30 ਤੋਂ 40 ਸਾਲ ਦਾ ਬੰਦਾ ਆਉਂਦਾ ਹੈ, ਉਹ ਜਿਹੜਾ ਆ ਉਹ ਬੰਦਾ ਇਹ ਉਸ ਲਾਈਫ ਸਟਾਈਲ ਨੂੰ ਐਕਸੈਪਟ ਨਹੀਂ ਕਰਦਾ, ਕਿਉਂਕਿ ਉਹਨੇ 30 ਸਾਲ ਤੱਕ ਤਾਂ ਕੰਮ ਕੀਤਾ ਹੀ ਨਹੀਂ। ਜਦੋਂ 30 ਤੋਂ 40 ਸਾਲ ਦੇ ਵਿੱਚ ਆਉਂਦਾ ਹੈ, ਅਗਾਂਹ ਬੱਚੇ ਵੀ ਨਾਲ ਲੈ ਆਉਂਦਾ, ਨਾਲ ਉਹਦੇ ਤੇ ਜਿਹੜਾ ਹੈਗਾ ਵਾਈਫ ਵੀ ਨਾਲ ਆ ਜਾਣੀ, ਫਿਰ ਪਿੱਛੋਂ ਫੈਮਿਲੀ ਦਾ ਪ੍ਰੈਸ਼ਰ ਹੋਣਾ ਵੀ ਸਾਨੂੰ ਵੀ ਸੱਦ ਲੈ ਵੀ ਉੱਥੇ। ਤੇ ਉਹ ਬੰਦਾ ਜਿਹੜਾ ਐਕਸੈਪਟ ਨਹੀਂ ਕਰ ਪਾਉਂਦਾ ਉਹਨਾਂ ਚੀਜ਼ਾਂ ਨੂੰ, ਉਹ ਕਹਿੰਦਾ ਕਿੱਥੇ ਮੈਂ ਫਸ ਗਿਆ ਆ ਕੇ। ਜਦੋਂ ਉਹ ਬੰਦਾ ਫਸ ਜਾਂਦਾ, ਉਹ ਫਿਰ ਹੋਰ ਸਟ੍ਰੈਸ ਦੇ ਵਿੱਚ ਜਾਂਦਾ ਹੈ। ਅੱਛਾ, ਉਹਦੇ ਵਿੱਚ ਕੀ ਹੁੰਦਾ, 40 ਸਾਲ ਤੋਂ ਬਾਅਦ ਜਿਹੜਾ ਆ ਅਗੇਨ ਜਿਹੜਾ 40 ਸਾਲ ਤੱਕ ਦੀ ਏਜ ਜਿਹੜੀ ਚੜ੍ਹਦੀ ਏਜ ਹੁੰਦੀ ਹੈ, 40 ਸਾਲ ਤੋਂ ਬਾਅਦ ਜਿਹੜਾ ਹੈ ਉਹ ਹਾਰਮੋਨ ਜਿਹੜੇ ਸ਼ਰਿੰਕ ਹੋਣੇ ਸ਼ੁਰੂ ਹੋ ਜਾਂਦੇ ਆ। ਬੰਦਾ ਜਿਹੜਾ ਆ ਉਹਦੇ ਹਾਰਮੋਨ ਜਦੋਂ ਸ਼ਰਿੰਕ ਹੋਣਗੇ, ਦਿਮਾਗ ਛੋਟਾ ਹੁੰਦਾ ਚਲਾ ਜਾਂਦਾ। ਉਹਨੂੰ ਇੱਕੋ ਹੀ ਚੀਜ਼ ਪੈ ਜਾਂਦੀ ਕਿ ਮੈਂ ਆਪਣਾ ਘਰ-ਬਾਰ ਬਣਾ ਲਵਾਂ, ਮੈਂ ਆਹ ਕਰ ਲਵਾਂ, ਮੈਂ ਉਹ ਕਰ ਲਵਾਂ। ਉਹਦੇ ਵਿੱਚ 50 55 ਸਾਲ ਤੱਕ ਬੰਦਾ ਜਿਹੜਾ ਉਹਦੇ 'ਚ ਫਸਿਆ ਰਹਿ ਜਾਂਦਾ। ਤੇ ਉਹਨੂੰ ਸਟ੍ਰੈਸ ਹੋਰ ਹੁੰਦੀ ਹੈ। ਹੁਣ ਇਹਨੂੰ ਸਟ੍ਰੈਸ ਨੂੰ ਅਸੀਂ ਇਹ ਸੈਲਫ ਕ੍ਰੀਏਟਡ ਸਟ੍ਰੈਸਸ ਹੈਗੀਆਂ ਔਰ ਲਾਈਫ ਸਟਾਈਲ ਅਡਾਪਟ ਕਰਨ ਦੀਆਂ ਹੈਗੀਆਂ ਕਿ ਇਹ ਅਸੀਂ ਦੂਸਰੇ ਕੰਟਰੀ ਦਾ ਲਾਈਫ ਸਟਾਈਲ ਕਿੱਦਾਂ ਅਡਾਪਟ ਕਰ ਰਹੇ ਹਾਂ। ਜਦੋਂ ਉਹ ਸਟ੍ਰੈਸ ਜਿਹੜੀ ਉਹ ਬਿਲਡ ਅਪ ਹੁੰਦੀ ਹੁੰਦੀ, 20 ਸਾਲ ਦਾ ਬੰਦਾ ਆਇਆ, ਉਹ 30 ਸਾਲ ਦੀ ਏਜ ਤੱਕ ਹੋਰ ਸਟ੍ਰੈਸ ਸੀਗੀ, 40 ਦੀ ਵਿੱਚ ਹੋਰ ਆਈ, 40 ਤੋਂ ਬਾਅਦ ਸਟ੍ਰੈਸ ਜਿਹੜੀ ਉਹ ਚੇਂਜ ਹੋ ਗਈ, ਹੋਰ ਜ਼ਿਆਦਾ ਸਟ੍ਰੈਸ ਹੋ ਗਈ, ਕਿਉਂਕਿ ਨਾਲ ਜਿਹੜਾ ਇੱਕ ਦੂਜੇ ਦੇ ਚੱਲਣਾ ਉਹ ਜਿਹੜਾ ਆ ਉਹ ਬਹੁਤ ਮੁਸ਼ਕਲ ਹੋ ਜਾਂਦਾ, ਕਈ ਵਾਰ ਬੰਦੇ ਦੀ ਕਪੈਸਿਟੀ ਤੋਂ ਉੱਪਰ ਚਲਾ ਜਾਂਦਾ, ਤਾਂ ਸਟ੍ਰੈਸ ਜ਼ਿਆਦਾ ਹੁੰਦੀ ਹੈ। ਉਹਦੇ ਵਿੱਚ ਆਪਾਂ ਕੀ ਕਰਦੇ ਹਾਂ? ਅਸੀਂ ਕਹਿੰਦੇ ਨੀਂਦ ਦੀ ਗੋਲੀ ਲੈ ਕੇ ਸੌਂ ਜਾਓ। ਅਸੀਂ ਕਹਿੰਦੇ ਯਾਰ ਕੋਈ ਹੋਰ ਨਹੀਂ ਕੁਛ ਵੀ, ਰਿਲੈਕਸੇਸ਼ਨ ਦਾ ਕੋਈ ਕੈਪਸੂਲ ਲੈ ਲਓ, ਸੌਂ ਜਾਓ। ਸ਼ਰਾਬ ਪੀ ਲਓ ਜਾਂ ਕੋਈ ਡਰੱਗ ਇਦਾਂ ਦੀ ਲੈ ਲਓ ਜਿਹਦੇ ਨਾਲ ਜਿਹੜਾ ਬਾਡੀ ਰਿਲੈਕਸ ਹੋ ਜਾਵੇ, ਮਾਈਂਡ ਰਿਲੈਕਸ ਹੋ ਜਾਵੇ। ਬਟ ਉਹਨੂੰ ਆਪਾਂ ਕੰਟਰੋਲ ਕਰ ਰਹੇ ਹਾਂ। ਜਦੋਂ ਅਸੀਂ ਕੰਟਰੋਲ ਕਰ ਰਹੇ ਹਾਂ ਉਸ ਚੀਜ਼ ਨੂੰ, ਜਦੋਂ ਇੱਕ ਚੀਜ਼ ਨੂੰ ਬੰਨ੍ਹ ਕੇ ਅਸੀਂ ਰੱਖਿਆ ਹੋਇਆ, ਜਦੋਂ ਉਸ ਚੀਜ਼ ਨੇ ਜੋ ਵੀ ਜੋ ਡਰੱਗ ਲੈ ਰਹੇ ਆ ਤੁਸੀਂ ਜਾਂ ਕੋਈ ਅਲਕੋਹਲ ਯੂਜ਼ ਕਰ ਰਹੇ ਆ ਜਾਂ ਕੋਈ ਇਦਾਂ ਦਾ ਸਬਸਟੈਂਸ ਤੁਸੀਂ ਯੂਜ਼ ਕਰਦੇ ਪਏ ਆ ਰਿਲੈਕਸ ਕਰਨ ਨੂੰ, ਉਸ ਨੇ ਜਦੋਂ ਕੰਟਰੋਲ ਕਰਨਾ ਛੱਡ ਦੇਣਾ, ਤੁਹਾਨੂੰ ਜਿਹੜੀ ਸਟ੍ਰੈਸ ਬਿਲਡ ਅਪ ਹੋਰ ਹੋ ਜਾਣੀ, ਐਂਗਜ਼ਾਇਟੀ, ਡਰ ਲੱਗਣ ਲੱਗ ਜਾਣਾ। ਫਿਰ ਡਰ ਆਊਗਾ ਵੀ ਨਹੀਂ ਯਾਰ, ਮੈਂ ਕਿਤੇ ਇਹ ਨਾ ਹੋਵੇ ਮੇਰੇ ਨਾਲ ਕੁਝ ਹੋ ਜਾਵੇ। ਫਿਰ ਉਹ ਜਦੋਂ ਡਰ ਆਊਗਾ, ਫਿਰ ਉਹਦੇ ਚ ਕਨਫਿਊਜ਼ਨ ਹੋਊਗਾ ਕਿ ਉਹ ਬੰਦਾ ਕਨਫਿਊਜ਼ ਚ ਹੋ ਗਿਆ। ਪਹਿਲਾਂ ਸਟ੍ਰੈਸ ਸੀਗਾ, ਫਿਰ ਐਂਗਜ਼ਾਇਟੀ ਚ ਆਇਆ, ਫਿਰ ਬੰਦਾ ਕਨਫਿਊਜ਼ ਹੋਣਾ ਸ਼ੁਰੂ ਹੋ ਗਿਆ। ਜਦੋਂ ਕਨਫਿਊਜ਼ ਹੋਣਾ ਸ਼ੁਰੂ ਹੁੰਦਾ, ਫਿਰ ਉਹ ਲੜਨਾ, ਇੱਕ ਦੂਜੇ ਦੇ ਨਾਲ ਝਗੜਾ ਸ਼ੁਰੂ ਹੁੰਦਾ। ਫਿਰ ਫੈਮਲੀਆਂ ਦੇ ਵਿੱਚ ਜਿਹੜੇ ਇਦਾਂ ਵਾਇਲੈਂਸ ਹੋਣੀ ਜਾਂ ਝਗੜੇ ਹੋਣੇ ਇੱਕ ਦੂਜੇ ਦੇ ਨਾਲ, ਇਸ ਤਰ੍ਹਾਂ ਦੀ ਚੀਜ਼ਾਂ ਜਿਹੜੀਆਂ ਹੈਗੀਆਂ ਸਟ੍ਰੈਸ ਦੇ ਅੰਡਰ ਜਿਹੜੀਆਂ ਬਹੁਤ ਸਾਰੇ ਐਪੀਸੋਡਸ ਆਉਂਦੇ ਆ ਬੰਦੇ ਦੇ। ਪਰ ਇਹ ਹੈਗਾ ਕਿ ਉਹਨੂੰ ਅਗੇਨ ਹੋਮਿਓਪੈਥੀ ਬਹੁਤ ਹੀ ਬਹੁਤ ਹੀ ਜ਼ਿਆਦਾ ਜਿਹੜੀ ਹੈ ਹੈਲਪਫੁਲ ਹੈਗੀ ਹੈ।
ਔਰ ਬੰਦਾ ਵਧੀਆ ਲਾਈਫ ਸਟਾਈਲ ਨਾਲ ਜੀ ਸਕਦਾ ਜੇ ਸਟ੍ਰੈਸ ਦੀ ਮੈਡੀਕੇਸ਼ਨਸ ਜਿਹੜੇ ਹੈਗੇ ਆ ਕਿਸੇ ਚੰਗੇ ਹੋਮਿਓਪੈਥਿਕ ਡਾਕਟਰ ਦੇ ਥਰੂ ਲਏ ਜਾਣ ਤਾਂ।
ਤੇ ਕਿੰਨਾ ਕੁ ਲੰਬਾ ਟ੍ਰੀਟਮੈਂਟ ਜਿਹੜਾ ਇਹ ਚੱਲ ਸਕਦਾ?
ਦੇਖੋ, ਹੋਮਿਓਪੈਥੀ ਦੇ ਵਿੱਚ ਅਗੇਨ ਉਹੀ ਚੀਜ਼ ਆਉਂਦੀ ਹੈ ਕਿ ਪਰਸਨ ਟੂ ਪਰਸਨ ਰਿਜ਼ਲਟ ਹੁੰਦੇ ਆ। ਜਿੱਦਾਂ ਮੇਰਾ ਇਮਿਊਨ ਸਿਸਟਮ ਕਿੰਨਾ ਕੁ ਸਟਰੋਂਗ ਹੈਗਾ, ਉਸ ਮੁਤਾਬਕ ਜਿਹੜਾ ਹੈ ਦਵਾਈ ਨੇ ਰਿਸਪੌਂਸ ਕਰਨਾ। ਤੁਹਾਡਾ ਸਿਸਟਮ ਜਿਹੜਾ ਹੈ ਉਹ ਕਿੰਨਾ ਕੁ ਜਿਹੜਾ ਸਟਰੋਂਗ ਹੈਗਾ, ਉਹਨੇ ਉਹਦੇ ਮੁਤਾਬਕ ਕਰਨਾ। ਸੋ ਪਰਸਨ ਟੂ ਪਰਸਨ।